ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਔਰ ਮੇਰੇ ਨਾਲ ਮੌਜੂਦ ਨੇ ਸਾਥੀ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਕੁਝ ਘੰਟਿਆਂ ਬਾਅਦ ਵੋਟਾਂ ਪੈਣ ਦਾ ਕੰਮ ਸ਼ੁਰੂ ਹੋਣਾ ਹੈ ਔਰ ਪੂਰੇ ਮੁਲਕ ਦੀਆਂ ਸੱਤਵੇਂ ਗੇੜ ਦੀਆਂ ਸਤਵੰਜਾ ਸੀਟਾਂ ਤੇ ਵੋਟਾਂ ਪੈਣੀਆਂ। ਹੁਣ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਕੀ ਇਸ ਵਾਰ ਦੀ ਦੇਸ਼ ਦੀ ਸਰਕਾਰ 'ਚ ਪੰਜਾਬ ਦੀ ਭੂਮਿਕਾ ਹੋਏਗੀ? ਪੰਜਾਬ ਦੀ ਭੂਮਿਕਾ ਕਿਸ ਰੂਪ 'ਚ ਹੋਏਗੀ? ਕਿਉਂਕਿ ਮੁਲਕ ਦੇ ਵਿੱਚ ਇਸ ਤਰੀਕੇ ਦੇ ਵਿਸ਼ਲੇਸ਼ਣ ਆ ਰਹੇ ਨੇ, ਵੱਖ-ਵੱਖ ਬੁੱਧੀਜੀਵੀ ਪੱਤਰਕਾਰ ਸਲਾਹ ਮਸ਼ਵਰੇ ਕਰ ਰਹੇ ਨੇ ਕਿ ਇਸ ਵਾਰ ਕਿਸੇ ਵੀ ਧਿਰ ਨੂੰ ਸਪਸ਼ਟ ਬਹੁਮਤ ਹਾਸਲ ਕਰਨਾ ਬਹੁਤ ਵੱਡੀ ਚੁਣੌਤੀ ਹੈ। ਹੁਣ ਜੇ ਆਪਾਂ ਸਿੱਧੀ ਸਿੱਧੀ ਗੱਲ ਕਰੀਏ, ਕੀ bjp ਸਪਸ਼ਟ ਬਹੁਮਤ ਹਾਸਲ ਕਰ ਸਕੇਗੀ? ਕਿਉਂਕਿ bjp ਸੱਤਾ ਦੇ ਵਿੱਚ ਹੈ। ਪਿਛਲੇ ਦਸ ਸਾਲ ਦੀ ਕਾਰਗੁਜ਼ਾਰੀ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਕੀ ਸਪਸ਼ਟ ਬਹੁਮਤ ਹਾਸਲ ਕਰੇਗੀ? ਅਗਰ bjp ਸਪਸ਼ਟ ਬਹੁਮਤ ਹਾਸਲ ਨਾ ਕਰ ਸਕੀ ਤਾਂ ਕੀ ਸੰਭਾਵਨਾਵਾਂ ਬਣਨਗੀਆਂ, ਔਰ ਕੀ bjp ਤੋਂ ਬਿਨਾਂ ਕੋਈ ਦੂਸਰੀ ਧਿਰ ਵੀ ਬਹੁਮਤ ਹਾਸਲ ਕਰ ਸਕਦੀ ਹੈ? ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਲੋਕਾਂ ਦੇ ਫੈਸਲੇ ਬਹੁਤ ਹੈਰਾਨੀ ਕਰਨ ਵਾਲੇ ਵੀ ਹੁੰਦੇ ਨੇ। ਅਸੀਂ ਸਮੇਂ-ਸਮੇਂ ਤੇ ਵੇਖਿਆ, ਅਸੀਂ ਪੰਜਾਬ 'ਚ ਵੀ ਵੇਖਿਆ, ਅਸੀਂ ਦੂਜੇ ਸੂਬਿਆਂ 'ਚ ਵੀ ਵੇਖਿਆ। ਔਰ bjp ਦੇ ਬਾਰੇ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਕਈ ਸੂਬਿਆਂ 'ਚ bjp ਜਿੱਥੇ ਲਗਭਗ ਸਾਰੀਆਂ ਵੋਟਾਂ ਜਿੱਤਦੀ ਸੀ, ਸੀਟਾਂ ਜਿੱਤਦੀ ਸੀ, ਉੱਥੇ ਵੀ bjp ਨੂੰ ਚੈਲੰਜ ਹੈ। ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਾਂ ਸਰਕਾਰ ਵੱਲੋਂ ਜਾਂ bjp ਵੱਲੋਂ ਜਿਹੜੇ ਵੱਡੇ ਮੁੱਖ ਮੰਤਰੀ ਹਟਾਏ ਗਏ, ਸ਼ਿਵਰਾਜ ਸਿੰਘ ਚੌਹਾਨ ਹਟਾਏ ਗਏ, ਇਸੇ ਤਰ੍ਹਾਂ ਵਸੁੰਧਰਾ ਰਾਜੇ ਮੁੱਖ ਮੰਤਰੀ ਦੇ ਦਾਅਵੇਦਾਰ ਸੀ, ਉਹਨਾਂ ਨੂੰ ਨਹੀਂ ਬਣਾਇਆ ਗਿਆ, ਮਨੋਹਰ ਲਾਲ ਖੱਟਰ ਵੀ ਹਟਾ ਦਿੱਤੇ ਗਏ। ਸੋ ਕੀ ਨਵੇਂ ਮੁੱਖ ਮੰਤਰੀ ਚੁਣਨਾ ਔਰ ਜਿਹੜੇ ਕੱਦਾਵਰ ਆਗੂ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਪਾਰਟੀ ਦੇ ਵਿੱਚੋਂ ਘੱਟ ਅਹਿਮੀਅਤ ਵਾਲੀ ਥਾਵਾਂ ਤੇ ਲੈ ਕੇ ਜਾਣਾ, ਜਿਵੇਂ ਨਿਤਿਨ ਗਟਕਰੀ ਸੀ, ਨਿਤਿਨ ਗਟਕਰੀ ਨੂੰ ਭਾਰਤੀ ਜਨਤਾ ਪਾਰਟੀ ਦੇ ਸੰਸਦੀ ਬੋਰਡ ਚੋਂ ਵੀ ਵੱਖ ਕਰ ਦਿੱਤਾ ਗਿਆ ਸੀ। ਸੋ ਕੀ ਇਸ ਤਰ੍ਹਾਂ ਦੇ ਫੈਸਲਿਆਂ ਦਾ ਵੀ bjp ਨੂੰ ਚੈਲੰਜ ਹੈ, ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਹੈ? ਔਰ india ਗੱਠਜੋੜ, ਕੀ india ਗੱਠਜੋੜ ਦੀ ਕੋਈ ਧਿਰ ਐਡੀ ਕਾਬਲ ਹੈ ਕਿ ਉਹ ਸਪਸ਼ਟ ਬਹੁਮਤ ਦੀ ਅਗਵਾਈ ਕਰ ਸਕੇ ਅਗਰ ਮਿਲਦਾ ਹੈ ਕਿਸੇ ਨੂੰ? ਸੋ ਇਹ ਸਾਰੇ ਸਮੀਕਰਨ ਨੇ। ਔਰ ਪੰਜਾਬ ਦੀਆਂ ਤੇਰਾਂ ਸੀਟਾਂ, ਪੰਜਾਬ ਦੇ ਲੋਕ ਤੇਰਾਂ ਸੀਟਾਂ ਦਾ ਕੀ ਫੈਸਲਾ ਕਰਦੇ ਨੇ? ਕੀ ਅਗਰ ਗੱਠਜੋੜ ਦੀ ਸਰਕਾਰ ਬਣਦੀ ਹੈ ਤੇ ਪੰਜਾਬ ਦੀ ਕੋਈ ਧਿਰ ਪੰਜਾਬ ਦੀਆਂ ਮੰਗਾਂ ਦੀ ਸ਼ਰਤ ਤੇ ਅੱਗੇ ਵਧੇਗੀ, ਜਾਂ ਜਿਵੇਂ ਪ੍ਰਕਾਸ਼ ਸਿੰਘ badal ਨੇ ਅਟਲ ਬਿਹਾਰੀ ਵਾਜਪਾਈ ਦੀ ਐਨਡੀਏ ਦੇ ਵਿੱਚ ਭੂਮਿਕਾ ਨਿਭਾਈ ਪਰ ਪੰਜਾਬ ਦੀਆਂ ਵੱਡੀਆਂ ਮੰਗਾਂ ਨੂੰ ਉਹਨਾਂ ਨੇ ਜ਼ਿੱਦ ਦੇ ਤੌਰ ਤੇ ਨਹੀਂ ਰੱਖਿਆ, ਕੀ ਪੰਜਾਬ ਦੀ ਕੋਈ ਪਾਰਟੀ ਅਗਰ ਕੇਂਦਰ ਦੀ ਸਰਕਾਰ 'ਚ ਭੂਮਿਕਾ ਦਾ ਮੌਕਾ ਹਾਸਲ ਕਰਦੀ ਹੈ, ਕੀ ਪੰਜਾਬ ਦੀਆਂ ਮੰਗਾਂ ਮਨਾਉਣ ਦੀ ਸ਼ਰਤ ਤੇ ਸਮਰਥਨ ਕਰੇਗੀ ਜਾਂ ਸੱਤਾ ਦੇ ਲਾਲਚ ਕਿ ਪੰਜਾਬ ਦੀਆਂ ਮੰਗਾਂ ਇੱਕ ਪਾਸੇ, ਅਸੀਂ ਸੱਤਾ ਦਾ ਹਿੱਸਾ ਬਣੀਏ, ਮੰਤਰੀ ਬਣੀਏ? ਜੇ ਪੰਜਾਬ 'ਚ ਨੌਬਤ ਆਉਂਦੀ ਹੈ ਔਰ ਪੰਜਾਬ 'ਚ bjp, Akali Dal, congress ਔਰ aam aadmi ਪਾਰਟੀ ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਇਹਨਾਂ ਦੀ ਪਰਫਾਰਮੈਂਸ ਬਸਪਾ ਸਮੇਤ ਕਿੱਦਾਂ ਦੀ ਰਹਿ ਸਕਦੀ ਹੈ, ਇਹਨਾਂ ਤਮਾਮ ਅਨੁਮਾਨਾਂ ਦੇ ਉੱਤੇ ਔਰ ਵਿਸ਼ਲੇਸ਼ਣ ਵੀ ਕਰਾਂਗੇ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਇਸ ਵਾਰ ਕੇਂਦਰ 'ਚ ਤੁਹਾਡਾ ਅਨੁਮਾਨ ਜਾਂ ਵਿਸ਼ਲੇਸ਼ਣ ਕੀ ਸਪਸ਼ਟ ਬਹੁਮਤ ਦੀ ਸਰਕਾਰ ਵੇਖਦਾ ਹੈ ਜਾਂ ਕਿਸੇ ਨੂੰ ਵੀ ਸਪਸ਼ਟ ਬਹੁਮਤ ਮਿਲਦਾ ਨਹੀਂ ਦਿਖਦਾ?
ਉੱਨੀ ਸੌ ਬਾਨਵੇਂ ਤੋਂ ਬਾਅਦ dalla ਸਾਹਿਬ, ਉਹ ਦੋ ਹਜ਼ਾਰ ਚੌਦਾਂ ਤੱਕ ਹਮੇਸ਼ਾ ਕੋਲੀਸ਼ਨ government ਬਣੀ ਹੈ ਔਰ ਲਗਭਗ ਪੰਜਾਬ ਭਾਰਤ ਦੇ ਵਿੱਚੋਂ ਇਸ ਇਸ ਗੱਲ ਦੀ ਆਸ ਹੀ ਨਹੀਂ ਰਹਿ ਗਈ ਸੀ ਕਿ ਕਦੀ ਕਿਸੇ ਇੱਕ ਪਾਰਟੀ ਦੀ ਵੀ ਸਰਕਾਰ ਆ ਸਕਦੀ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਇਲੈਕਸ਼ਨ ਲੜੇ ਗਏ ਤੇ bjp ਨੇ ਦੋ ਸੌ ਬਿਆਸੀ ਸੀਟਾਂ ਪ੍ਰਾਪਤ ਕੀਤੀ, ਯਾਨੀ ਪੂਰਨ ਬਹੁਮਤ, ਔਰ ਐਨਡੀਏ ਨੇ ਤਿੰਨ ਸੌ ਤੋਂ ਵੀ ਪਾਰ। ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਇੱਕ ਵਾਰ ਇਹ ਸਵਾਲ ਪੈਦਾ ਹੋਇਆ ਸੀ ਕਿ ਫਿਰ ਆਪਾਂ ਕੋਲੀਸ਼ਨ ਈਰਾ ਦੇ ਵਿੱਚ ਵਾਪਸ ਜਾਵਾਂਗੇ, ਪਰ ਉਸ ਦੌਰਾਨ ਤਿੰਨ ਸੌ ਤਿੰਨ ਸੀਟਾਂ ਜਿੱਤ ਕੇ bjp ਨੇ ਇਹ ਗੱਲ ਦੱਸਤੀ ਕਿ ਨਹੀਂ, ਹੁਣ ਕੋਲੀਸ਼ਨ ਸਰਕਾਰ ਕੋਲੀਸ਼ਨ ਸਰਕਾਰਾਂ ਦਾ ਦੌਰ ਖਤਮ ਹੋ ਚੁੱਕਿਆ, ਹੁਣ ਇੱਕੋ ਹੀ ਪਾਰਟੀ ਦੀ ਸਰਕਾਰ ਆਏਗੀ। ਔਰ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਬੈਠੇ ਹੋਏ ਹਾਂ। ਅੱਜ ਵੀ ਮੁਲਕ ਦੇ ਵਿੱਚ ਸਭ ਤੋਂ ਵੱਡੀ ਬਹਿਸ ਹੀ ਇਹ ਚੱਲ ਰਹੀ ਕਿ bjp ਨੂੰ ਪੂਰਨ ਬਹੁਮਤ ਮਿਲੇਗਾ, ਯਾਨੀ ਇੱਕ ਪਾਰਟੀ ਨੂੰ ਪੂਰਨ ਬਹੁਮਤ ਮਿਲਣ ਦੇ ਮੁੱਦੇ ਦੇ ਉੱਤੇ bjp ਤੋਂ ਇਲਾਵਾ ਕਿਸੇ ਹੋਰ ਪਾਰਟੀ ਦਾ ਨਾਂ ਤੱਕ ਨਹੀਂ ਹੈ। ਕੋਈ ਵੀ ਹੋਰ ਪਾਰਟੀ ਇਹ ਕਲੇਮ ਨਹੀਂ ਕਰ ਰਹੀ ਕਿ ਨਹੀਂ, bjp ਨੂੰ ਪੂਰਨ ਬਹੁਮਤ ਨਹੀਂ ਮਿਲੇਗਾ, ਇਹ ਤੇ ਗੱਲ ਕਰ ਰਹੇ ਨੇ, ਲੇਕਿਨ ਕਿਸੇ ਹੋਰ ਪਾਰਟੀ ਨੂੰ ਪੂਰਨ ਬਹੁਮਤ ਮਿਲੇਗਾ ਇਹਦੀ ਕੋਈ ਕੋਈ ਜ਼ਿਕਰ ਤੱਕ ਨਹੀਂ ਹੈ। ਔਰ ਇਦਾਂ ਦੇ ਹਾਲਾਤ ਦੇ ਵਿੱਚ ਹੁਣ ਆਪਾਂ ਲਾਸਟ ਚਰਨ ਦੇ ਇਲੈਕਸ਼ਨ ਕੱਲ ਹੋ ਜਾਣਗੇ, ਪੋਲ ਪੋਲਿੰਗ ਹੋ ਜਾਏਗੀ, ਔਰ ਅੱਜ ਵੀ ਇਸ ਗੱਲ ਦੇ ਉੱਤੇ ਬਹਿਸ ਚੱਲ ਰਹੀ ਹੈ ਕਿ bjp ਆਪਣੇ ਆਪ ਦੇ ਵਿੱਚ ਦੋ ਹਜ਼ਾਰ ਦੋ ਸੌ ਬਹੱਤਰ ਸੀਟਾਂ ਲੈ ਜਾਏਗੀ ਕਿ ਨਹੀਂ ਲੈ ਜਾਏਗੀ। ਹੁਣ ਵੱਖ-ਵੱਖ ਆਂਕੜੇ ਸੈਫੋਲੋਜਿਸਟ ਇਸ ਗੱਲ ਦੇ ਉੱਤੇ ਬਹਿਸ ਕਰਦੇ ਨੇ, ਔਰ ਜਦ ਸੈਫੋਲੋਜਿਸਟ ਦੀ ਗੱਲ ਕਰਦੇ ਹਾਂ ਤੇ ਖਾਸ ਕਰਕੇ ਯੋਗਿੰਦਰ ਯਾਦਵ, ਉਹਨਾਂ ਦਾ ਨਾਂ ਸੋਸ਼ਲ ਮੀਡੀਆ ਦੇ ਉੱਤੇ ਭਰਪੂਰ ਤਰੀਕੇ ਨਾਲ ਅੱਗੇ ਆਉਂਦਾ ਹੈ, ਔਰ ਉਹਨਾਂ ਦਾ ਕਹਿਣਾ ਹੈਗਾ ਕਿ ਉਹ ਦੋ ਸੌ ਵੀਹ, ਕਦੀ ਕਹਿੰਦੇ ਆ ਦੋ ਸੌ ਤੀਹ, ਕਦੀ ਕਹਿੰਦੇ ਦੋ ਸੌ ਚਾਲੀ, ਦੋ ਸੌ ਅਠਾਹਠ, ਦੋ ਸੌ ਪੈਂਹਠ, ਇਹ ਸੀਟਾਂ ਦਾ ਵੀ ਜ਼ਿਕਰ ਆ ਰਿਹਾ ਕਿ bjp ਦੇ ਖਾਤੇ 'ਚ ਪੈ ਸਕਦੀ ਹੈ, ਪਰ ਪੂਰਨ ਬਹੁਮਤ ਤੋਂ ਉਹ ਭਾਵੇਂ ਪੰਜ ਸੀਟਾਂ ਘੱਟ ਹੋਣ, ਦਸ ਸੀਟਾਂ ਘੱਟ ਹੋਣ। ਔਰ ਰਾਹੁਲ ਗਾਂਧੀ ਨੇ ਤੇ ਇਹ ਤੱਕ ਕਹਿਤਾ ਕਿ ਪਹਿਲੇ ਇੱਕ ਸੌ ਅੱਸੀ ਤੋਂ ਦੋ ਸੌ ਸੀਟਾਂ ਦੀ ਗੱਲ ਕੀਤੀ ਸੀ, ਹੁਣ ਉਹ ਡੇਢ ਸੌ ਸੀਟਾਂ ਦੀ ਗੱਲ ਕਰ ਰਹੇ ਆ, ਪਰ ਕੋਈ ਵੀ ਐਦਾਂ ਦਾ ਵਿਸ਼ਲੇਸ਼ਕ ਹਜੇ ਤੱਕ bjp ਨੂੰ ਦੋ ਸੌ ਤੋਂ ਘੱਟ ਸੀਟਾਂ ਨਹੀਂ ਦੇ ਰਿਹਾ। ਹੁਣ ਕਿੰਨੀ ਸੀਟਾਂ ਆਉਣੀਆਂ ਚਾਰ ਤਰੀਕ ਨੂੰ ਪਤਾ ਲੱਗੇਗਾ, ਪਰ ਹਾਲਾਤ, ਜ਼ਮੀਨੀ ਹਾਲਾਤਾਂ ਨੂੰ ਦੇਖੋ ਔਰ ਵੱਖ-ਵੱਖ ਸੂਬਿਆਂ ਦੇ ਵਿੱਚ ਤੁਸੀਂ ਅਗਰ ਰਿਪੋਰਟ ਲੈਣ ਦੀ ਕੋਸ਼ਿਸ਼ ਕਰੋ ਕਿ ਜਿੱਥੋਂ bjp ਨੇ ਤਕਰੀਬਨ ਸੌ ਪਰਸੈਂਟ ਵਿਨਿੰਗ ਸਟ੍ਰਾਈਕ ਮਾਰੀ ਸੀਗੀ, ਖਾਸ ਕਰਕੇ ਉਹ ਸੂਬੇ ਨਾਰਥ ਦੇ ਵਿੱਚ ਆਉਂਦੇ ਨੇ, ਮੱਧ ਪ੍ਰਦੇਸ਼ ਤੋਂ ਲੈ ਕੇ ਕਰਨਾਟਕਾ, ਕਰਨਾਟਕਾ ਤੋਂ ਲੈ ਕੇ ਰਾਜਸਥਾਨ, ਰਾਜਸਥਾਨ ਤੋਂ ਦਿੱਲੀ, ਹਰਿਆਣਾ ਔਰ ਐਦਾਂ ਦੇ ਸੂਬੇ ਜਿਹਦੇ ਵਿੱਚ bjp ਤਕਰੀਬਨ ਚਰਮ ਸੀਮਾ ਤੇ ਬੈਠੀ ਸੀ ਔਰ ਇਵਨ ਬਿਹਾਰ ਦੇ ਵਿੱਚ ਵੀ ਚਾਲੀ ਵਿੱਚੋਂ ਉਨਤਾਲੀ ਸੀਟਾਂ bjp ਕੋਲ ਆਈ ਸੀਗੀ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਕੀ ਅੱਜ bjp ਉਸ ਹਾਲਾਤ ਦੇ ਵਿੱਚ ਉਸ ਸਤਰ ਤੇ ਉੱਤੇ ਖੜੀ ਹੈ? ਯਾਨੀ bjp ਦੀ ਸੀਟਾਂ ਇਹਨਾਂ ਸੂਬਿਆਂ ਦੇ ਵਿੱਚੋਂ ਤੇ ਘੱਟ ਆ ਰਹੀਆਂ, ਗੱਲ ਉਨੀ ਕੁ ਖੜੀ ਹੈ ਕਿ ਜਿੰਨੀ ਕੁ ਸੀਟਾਂ ਇੱਥੋਂ ਘਟਦੀਆਂ ਕਿ ਉਨੀ ਕੁ ਸੀਟਾਂ ਸਾਊਥ ਸਾਊਥ ਦੇ ਵਿੱਚੋਂ ਜੇ bjp ਆਪਣੀ ਵਧਾ ਲੈਂਦੀ ਹੈ, ਔਰ ਖਾਸ ਕਰਕੇ ਵੈਸਟ ਬੰਗਾਲ ਦੇ ਉੱਤੇ bjp ਦੀ ਨਜ਼ਰ ਹੈ, ਜਿੱਥੇ ਪਿਛਲੀ ਵਾਰ ਉਹਨਾਂ ਨੇ ਅਠਾਰਾਂ ਸੀਟਾਂ ਜਿੱਤੀ ਸੀ, ਐਤਕੀ bjp ਤੀਹ ਸੀਟਾਂ ਵੀ ਜਿੱਤੀ ਜਿੱਤ ਸਕਦੀ ਹੈ, ਐਦਾਂ ਦੇ ਕਲੇਮ ਕੀਤੇ ਜਾ ਰਹੇ ਨੇ। ਔਰ ਕਈ ਤਾਂ ਕਹਿੰਦੇ ਨੇ ਬੱਤੀ ਸੀਟਾਂ, ਪੈਂਤੀ ਸੀਟਾਂ, ਚਾਲੀ ਵਿੱਚੋਂ, ਬਿਆਲੀ ਵਿੱਚੋਂ ਉਹ ਜਿੱਤ ਸਕਦੇ ਨੇ। ਅਗਰ ਇਹ ਲਾਸ ਜਿਹੜਾ ਨਾਰਥ ਤੋਂ ਹੋਣਾ, ਕਿਉਂਕਿ ਹਰਿਆਣਾ ਦੇ ਵਿੱਚ bjp ਦਸ ਦੀ ਦਸ ਸੀਟਾਂ ਨਹੀਂ ਜਿੱਤ ਰਹੀ, ਭਾਵੇਂ ਦੋ ਸੀਟਾਂ ਘੱਟ ਹੋਣ, ਭਾਵੇਂ ਚਾਰ ਸੀਟਾਂ ਘੱਟ ਹੋਣ ਜਾਂ ਭਾਵੇਂ ਅੱਠ ਸੀਟਾਂ ਘੱਟ ਹੋਣ, ਕਿਉਂਕਿ ਆਪੋਜੀਸ਼ਨ ਵੀ ਮੈਕਸਿਮਮ ਅੱਠ ਸੀਟਾਂ ਦਾ ਕਲੇਮ ਕਰ ਰਿਹਾ ਹੈ ਕਿ ਉੱਥੇ ਅੱਠ ਸੀਟਾਂ ਘੱਟ ਹੋ ਸਕਦੀ ਹੈ। ਦਿੱਲੀ ਦੇ ਵਿੱਚ bjp ਸੱਤ ਦੀ ਸੱਤ ਸੀਟਾਂ ਐਤਕੀ ਨਹੀਂ ਜਿੱਤ ਰਹੀ, ਇੱਕ ਸੀਟ ਘੱਟ ਹੋਏ, ਦੋ ਸੀਟ ਘੱਟ ਹੋਏ ਜਾਂ ਚਾਰ ਸੀਟ ਘੱਟ ਹੋਣ, ਉੱਥੇ ਸੀਟਾਂ ਘੱਟ ਹੋਣੀ ਹੈ। ਪੰਜਾਬ ਦੇ ਵਿੱਚ bjp ਦੀ ਦੋ ਸੀਟਾਂ ਸੀ, ਦੋ ਸੀਟਾਂ ਤੋਂ ਹੁਣ ਵੱਧ ਨਹੀਂ ਰਹੀ। ਹੋ ਸਕਦਾ bjp ਪੰਜਾਬ ਦੇ ਵਿੱਚੋਂ ਕੋਈ ਦੋ ਸੀਟਾਂ ਜਿੱਤ ਜਾਏ, ਲੇਕਿਨ ਕੋਈ ਵੀ ਸੈਫੋਲੋਜਿਸਟ ਜਾਂ ਕੋਈ ਵੀ ਇਲੈਕਸ਼ਨ ਐਕਸਪਰਟ ਇਹ ਨਹੀਂ ਕਹਿ ਰਿਹਾ ਕਿ bjp ਦੀ ਤਿੰਨ ਸੀਟਾਂ ਆਉਣਗੀਆਂ, ਚਾਰ ਸੀਟਾਂ ਆਉਣਗੀਆਂ। ਹਾਲਾਂਕਿ ਹਰਦੀਪ ਪੁਰੀ ਉਹਨਾਂ ਜਦ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਦੌਰੇ ਦੇ ਵਿੱਚ ਸੀ, ਉਹਨਾਂ ਨੇ ਅੱਖ ਮਿਲਾਏ ਬਗੈਰ ਉਸ ਪੱਤਰਕਾਰ ਤੋਂ ਇਹ ਗੱਲ ਕਹਿਤੀ ਜੀ ਅਸੀਂ ਮਿਨੀਮਮ ਛੇ ਸੀਟਾਂ ਜਿੱਤ ਰਹੇ ਹਾਂ। ਗਰਾਊਂਡ ਰਿਐਲਿਟੀ ਦੇ ਵਿੱਚ ਇਦਾਂ ਦੇ ਹਾਲਾਤ ਫਿਲਹਾਲ ਤੇ ਨਹੀਂ ਨਜ਼ਰ ਆਉਂਦੇ, ਪਤਾ ਨਹੀਂ ਹੁਣ ਅੰਦਰ ਖਾਤੇ, ਕਿਉਂਕਿ bjp ਇੱਕ ਬੜੀ ਵੱਡੀ ਪਾਰਟੀ ਹੈ ਤੇ ਉਹਨਾਂ ਦੀ ਸਟ੍ਰੈਟਜੀ ਵੀ ਅੰਦਰ ਖਾਤੇ ਅੰਡਰ ਕਰੰਟ ਨੂੰ ਵੀ ਨਾਪ ਕੇ ਤੋਲ ਕੇ ਅੱਗੇ ਫੈਲਾਉਣ ਵਾਸਤੇ ਕਾਮਯਾਬ ਹੋ ਸਕਦੀ। ਅੱਜ ਵੀ ਤੁਸੀਂ ਜਿੰਨੇ ਮਰਜ਼ੀ ਟੀਵੀ ਚੈਨਲ ਦੇਖ ਲਓ ਜਿਹੜੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਉਹਦੇ ਵਿੱਚ ਵਿਸ਼ਵ ਸਨਾਤਨ ਧਰਮ ਦਾ ਮੁੱਦਾ ਔਰ ਖਾਸ ਕਰਕੇ ਐਡਵਰਟੀਜ਼ਮੈਂਟ ਐਡਵਰਟੀਜ਼ਮੈਂਟ ਇਹੀ ਚੱਲ ਰਹੀ ਹੈ, ਜੋ ਰਾਮ ਕੋ ਲਾਏ ਥੇ ਹਮ ਉਨਕੋ ਲਾਏਂਗੇ। ਯਾਨੀ ਇਹ ਸਾਰੀ ਗੱਲਾਂ ਦਾ ਆਪਣੇ ਆਪ ਵਿੱਚ ਚੁਣਾਵ ਵਿੱਚ ਪ੍ਰਚਾਰ, ਕਿਉਂਕਿ ਇਸ ਗੱਲ ਦੇ ਉੱਤੇ ਚੋਣ ਕਮਿਸ਼ਨ ਵੀ ਕੋਈ ਇਤਰਾਜ਼ ਨਹੀਂ ਕਰ ਸਕਦਾ। ਜੇ ਕਿਸੇ ਵਿਸ਼ਵ ਸਨਾਤਨ ਧਰਮ ਜਾਂ ਜਿਹੜੀ ਉਹ ਸੰਸਥਾ ਹੈਗੀ ਹੈ ਉਹ ਇਹ ਕੈਂਪੇਨ ਕਰ ਰਹੀ ਹੈ ਕਿ ਜੋ ਰਾਮ ਕੋ ਲਾਏਂਗੇ ਹਮ ਉਨਕੋ ਲਾਏਂਗੇ, ਇਹਦਾ ਅਸਰ ਲੋਕਾਂ ਦੇ ਵਿੱਚ ਕਿੰਨਾ ਕੁ ਪੈਂਦਾ ਹੈ ਉਹ ਤੇ ਖੈਰ ਫਿਰ ਦੁਬਾਰਾ ਅਸੀਂ ਇੱਕੋ ਹੀ ਗੱਲ ਕਹਿੰਦੇ ਕਿ ਚਾਰ ਤਰੀਕ ਨੂੰ ਪਤਾ ਹੈਗਾ। ਪਰ ਹਾਂ, ਸਥਿਤੀ ਕੋਲੀਸ਼ਨ government ਦੀ ਤੇ ਬਣ ਰਹੀ ਹੈ, ਕਿਸੇ ਵੀ ਪਾਰਟੀ ਨੂੰ ਕੋਈ ਬਹੁਮਤ ਨਹੀਂ ਆ ਸਕਦਾ, ਐਦਾਂ ਦੀ ਗੱਲਾਂ ਅੱਗੇ ਤੁਰ ਰਹੀ ਹੈ। ਪਰ bjp ਕਈ ਵਾਰ ਸਰਪ੍ਰਾਈਜ਼ਸ ਦਿੰਦੀ ਹੁੰਦੀ ਹੈ ਔਰ ਇਲੈਕਸ਼ਨ ਵਾਲੇ ਦਿਨ ਗਿਆਰਾਂ ਬਾਰਾਂ ਵਜੇ ਤੱਕ ਉਹ ਤਮਾਮ ਲੋਕ ਝਾਗ ਦੀ ਤਰ੍ਹਾਂ ਬਹਿ ਵੀ ਜਾਂਦੇ ਨੇ ਜਿਹੜੇ ਇਹ ਗੱਲ ਕਹਿ ਰਹੇ ਹੁੰਦੇ ਨੇ ਕਿ ਵੀ ਨਹੀਂ ਜੀ ਅਸੀਂ ਤੇ ਕਿਹਾ ਸੀ ਨਾ bjp ਦੀ ਸੀਟਾਂ ਨਹੀਂ ਆਉਣਗੀਆਂ, bjp ਤੇ ਤਿੰਨ ਸੌ ਪਾਰ ਤੋਂ ਸ਼ੁਰੂ ਹੋਈ। ਯਾਨੀ ਇਹਨਾਂ ਗੱਲਾਂ ਤੋਂ ਵੀ ਉਹਨਾਂ ਲੋਕਾਂ ਨੂੰ ਵੀ ਡਰ ਲੱਗਦਾ ਹੈ ਕਿ ਵੀ ਕਿਤੇ ਜਦ ਮਸ਼ੀਨਾਂ ਖੁੱਲੀਆਂ ਤੇ ਫਿਰ ਉਸ ਤੋਂ ਬਾਅਦ ਮਸ਼ੀਨਾਂ ਤੇ ਆਰੋਪ ਲਾਉਣ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਕੰਮ ਬਚੇਗਾ ਹੀ ਨਹੀਂ। ਇਹਦੀ ਵੀ ਤਿਆਰੀ ਚੱਲ ਰਹੀ ਹੈ, ਕਿਉਂਕਿ ਫਾਰਮ ਸਤਾਰਾਂ ਸੀ ਦੀ ਜਿਹੜੀ ਗੱਲ ਚੱਲੀ ਸੀਗੀ, ਸੁਪਰੀਮ ਕੋਰਟ ਤੱਕ ਇਹ ਮੁੱਦਾ ਗਿਆ, ਸੁਪਰੀਮ ਕੋਰਟ ਨੇ ਉਹਦੇ ਵਿੱਚ ਕੋਈ ਫਾਈਨਲ ਆਪਣਾ ਡਿਸੀਜਨ ਨਹੀਂ ਦਿੱਤਾ।
ਉਹਨਾਂ ਨੇ ਇਹ ਕਿਹਾ ਕਿ ਕਿਉਂਕਿ ਚੋਣ ਪ੍ਰਕਿਰਿਆ ਦਾ ਹੁਣ ਦੌਰ ਕਾਫੀ ਅੰਤਿਮ ਚਰਨ ਵੱਲ ਵੱਧ ਗਿਆ ਤੇ ਸਾਡੇ ਹੱਥ ਖੜੇ ਹੈ, ਹੈਂਡਸ ਆਫ ਐਟੀਟਿਊਡ ਉਹਨਾਂ ਨੇ ਉਸ ਮੁੱਦੇ ਦੇ ਉੱਤੇ ਅਪਣਾਇਆ। ਸੁਪਰੀਮ ਕੋਰਟ ਨੇ ਤਾਂ ਹੱਥ ਖੜੇ ਕਰਤੇ। ਹੁਣ ਕੀ ਹੈ, ਪੋਲੀਟੀਕਲ ਪਾਰਟੀ ਜਿਹੜਾ ਉਹਨਾਂ ਦੀ ਫੇਵਰੇਬਲ ਦੇ ਵਿੱਚ ਇਹ ਰਿਜ਼ਲਟ ਨਹੀਂ ਆਉਂਦਾ ਤੇ ਉਹ ਫੇਰ ਵਾਰ ਉਂਗਲ ਕਰਨੀ ਸ਼ੁਰੂ ਕਰਨਗੇ। ਐਦਾਂ ਦੇ ਵੀ ਹਾਲਾਤ ਬਣੇ ਹੋਏ ਨੇ। ਪਰ ਚਾਰ ਤਰੀਕ ਬੜੀ ਇੰਟਰਸਟਿੰਗ ਹੋਣ ਵਾਲੀ ਹੈ ਔਰ ਇਸ ਦੇ ਬਾਰੇ ਹੀ ਕੀ ਹੋਏਗਾ, ਕੀ ਨਹੀਂ ਹੋਏਗਾ, ਸਾਨੂੰ ਤੇ ਲੱਗਦਾ ਹੈ ਕਿ ਬਈ ਦੋ, ਤਿੰਨ, ਚਾਰ ਵਜੇ ਤੱਕ ਇਹ ਤਸਵੀਰ ਸਾਫ਼ ਹੋਏਗੀ। ਤੁਹਾਨੂੰ ਯਾਦ ਹੋਏਗਾ, ਇੱਕ ਵਾਰ ਬਿਹਾਰ ਦੇ ਇਲੈਕਸ਼ਨ ਸੀਗੇ ਔਰ ਉਹਦੇ ਵਿੱਚ ਸਵਾ ਨੌ ਤੱਕ ਸਿਚੁਏਸ਼ਨ ਕੁਝ ਹੋਰ ਸੀਗੀ ਔਰ ਦਸ, ਸਵਾ ਦਸ ਵਜੇ ਅਚਾਨਕ ਹੀ ਉਸ ਪਾਰਟੀ ਦੀ ਸਰਕਾਰ ਬਣ ਗਈ ਜਿਸ ਪਾਰਟੀ ਨੂੰ, ਨਿਤੀਸ਼ ਕੁਮਾਰ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ। ਇੱਕ ਘੰਟੇ ਦੇ ਵਿੱਚ ਪੂਰੀ ਸਿਚੁਏਸ਼ਨ ਚੇਂਜ ਹੋ ਗਈ ਸੀ ਔਰ ਜਿਹੜੇ ਐਕਸਪਰਟ ਟੀਵੀ ਦੇ ਉੱਤੇ ਬੈਠੇ ਸੀਗੇ, ਉਹ ਵੀ ਇਸ ਗੱਲ ਦੇ ਉੱਤੇ ਹੈਰਾਨ ਹੋ ਗਏ ਕਿ ਘੰਟੇ ਪਹਿਲੇ ਸਿਚੁਏਸ਼ਨ ਹੋਰ ਸੀ ਤੇ ਘੰਟੇ ਬਾਅਦ ਇਮੀਡੀਏਟਲੀ ਚੇਂਜ ਹੋ ਗਈ। ਔਰ ਪਿਛਲੇ ਅਸੈਂਬਲੀ ਇਲੈਕਸ਼ਨਾਂ ਦੇ ਵਿੱਚ ਛੱਤੀਸਗੜ੍ਹ ਦੇ ਵਿੱਚ ਕਾਫੀ ਦੇਰ ਤੱਕ ਇਹ ਸਿਚੁਏਸ਼ਨ ਬਣੀ ਹੋਈ ਸੀ ਕਿ congress ਦੀ ਸਰਕਾਰ ਬਣ ਰਹੀ ਹੈ, ਪਰ ਜਦ ਤੱਕ ਫਿਨਿਸ਼ ਲਾਈਨ ਕ੍ਰਾਸ ਨਹੀਂ ਕੀਤੀ, ਉਸ ਤੋਂ ਬਾਅਦ bjp ਦੀ ਸਰਕਾਰ ਬਣ ਗਈ। ਐਦਾਂ ਦੇ ਹਾਲਾਤ ਕਈ ਵਾਰ ਇਲੈਕਸ਼ਨ ਦੇ ਰਿਜ਼ਲਟ ਦੇ ਦੌਰਾਨ ਸਾਹਮਣੇ ਆਉਂਦੇ ਨੇ। ਪਰ ਫਿਲਹਾਲ ਇਹ ਗੱਲਾਂ ਜ਼ਰੂਰ ਜ਼ਰੂਰੀ ਹੈ ਕਿ bjp ਬਹੁਮਤ ਤੋਂ ਭਾਵੇਂ ਪੰਜ ਸੀਟਾਂ ਘੱਟ ਹੋਏ, ਦਸ ਸੀਟਾਂ ਘੱਟ ਹੋਏ, ਪੰਦਰਾਂ ਘੱਟ ਹੋਏ, ਪਰ ਬਹੁਮਤ ਦਾ ਅੰਕੜਾ ਪ੍ਰਾਪਤ ਕਰਨਾ ਐਤਕੀ bjp ਵਾਸਤੇ ਵੀ ਸੌਖਾ ਨਹੀਂ ਹੈ।
ਤੁਹਾਡੇ ਦ੍ਰਿਸ਼ਟੀਕੋਣ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਜੋੜਨਾ ਚਾਹੂੰਗਾ। ਜਿੱਥੋਂ ਤੱਕ ਹਰਦੀਪ ਪੁਰੀ ਦੀ ਗੱਲ ਰਹੀ ਕਿ ਹਰਦੀਪ ਪੁਰੀ ਨੇ ਕਿਹਾ ਹੈ ਕਿ ਅਸੀਂ ਛੇ ਸੀਟਾਂ ਜਿੱਤਾਂਗੇ, ਦੇਖੋ ਹਰਦੀਪ ਪੁਰੀ ਤਾਂ ਅੰਮ੍ਰਿਤਸਰ ਤੋਂ ਆਪ ਹਾਰ ਗਏ ਸੀ, ਉਹ ਆਪਣੇ ਜਿੱਤ ਦੇ ਵੀ ਦਾਅਵੇ ਉਦੋਂ ਕਰਦੇ ਸੀ। ਸੋ ਇਸ ਕਰਕੇ ਪੰਜਾਬ 'ਚ ਜਦ ਤੱਕ ਸਾਡਾ ਕਿਸਾਨ ਹੈ, ਕਿਸਾਨਾਂ ਦੇ ਜ਼ਖਮ ਹਰੇ ਨੇ, ਜਦੋਂ ਤੱਕ ਕਿਸਾਨ ਨੂੰ ਦਿੱਲੀ 'ਚ ਸ਼ਹੀਦ ਹੋਏ ਕਿਸਾਨਾਂ ਦੇ ਕਿਸਾਨਾਂ ਦੀ ਯਾਦ ਬਰਕਰਾਰ ਹੈ, ਮੈਨੂੰ ਲੱਗਦਾ ਕਿਸਾਨੀ ਤੋਂ ਬਿਨਾਂ ਪੰਜਾਬ 'ਚ ਕੁਝ ਵੀ ਅਸੰਭਵ ਹੈ, ਮੇਰਾ ਇਹ ਮੰਨਣਾ ਹੈ। ਬਾਕੀ ਤਾਂ ਲੋਕ ਸ਼ਕਤੀ ਹੈ, ਲੋਕਾਂ ਤੋਂ ਵੱਡੀ ਤਾਕਤ ਕੋਈ ਨਹੀਂ, ਲੋਕਾਂ ਨੇ ਤੈਅ ਕਰਨਾ ਹੈ। ਔਰ ਭਾਵੇਂ ਇਹ ਲੱਗਦਾ ਹੋਵੇ ਬਹੁਤ ਸਾਰੇ ਲੋਕਾਂ ਨੂੰ ਜਾਂ ਐਕਸਪਰਟਸ ਨੂੰ ਕਿ bjp ਤੋਂ ਬਿਨਾਂ ਕੋਈ ਹੋਰ ਧਿਰ ਬਹੁਮਤ ਨਹੀਂ ਹਾਸਲ ਕਰ ਸਕਦੀ, ਜੇ ਪੰਜਾਬ 'ਚ aam aadmi ਪਾਰਟੀ ਬਾਨਵੇਂ ਸੀਟਾਂ ਤੇ ਲੋਕ ਪਹੁੰਚਾ ਸਕਦੇ ਆ ਤੇ ਕੋਈ ਵੱਡੀ ਗੱਲ ਨਹੀਂ ਕਿ ਲੋਕ congress ਨੂੰ ਜਾਂ ਕਿਸੇ ਹੋਰ ਧਿਰ ਨੂੰ ਮੁਲਕ 'ਚ ਬਹੁਮਤ ਵਾਲੇ ਪਾਸੇ ਲੈ ਜਾਣ, ਕਿਉਂਕਿ ਫੈਸਲਾ ਤਾਂ ਲੋਕ ਸ਼ਕਤੀ ਨੇ ਕਰਨਾ ਹੈ। ਜਨ ਸ਼ਕਤੀ ਦੇ ਫੈਸਲੇ ਨੂੰ ਵੋਟਾਂ ਤੋਂ ਬਾਅਦ ਹੀ ਅਸੀਂ ਪਰਖ ਸਕਦੇ ਹਾਂ, ਪਰ ਅਸੀਂ ਇਹ ਗੱਲਾਂ ਦੇ ਉੱਤੇ ਜ਼ਰੂਰ ਡਿਸਕਸ਼ਨ ਅੱਗੇ ਵਧਾ ਸਕਦੇ ਹਾਂ। ਭਾਸਕਰ ਸਾਹਿਬ ਦੀ ਪ੍ਰਾਪਤੀਆਂ ਤਾਂ ਬਹੁਤ ਗਿਣਾਈਆਂ bjp ਨੇ, ਨਰਿੰਦਰ ਮੋਦੀ ਹਰ ਮੰਚ ਤੇ ਪ੍ਰਾਪਤੀਆਂ ਗਿਣਾਉਂਦੇ ਰਹੇ, ਪਰ ਸਵਾਲ ਇਹ ਹੈ ਕਿ ਲੋਕਾਂ ਦੀਆਂ ਕੁਝ ਬੇਸਿਕ ਮੰਗਾਂ ਸੀ, ਬੁਨਿਆਦੀ ਮੰਗਾਂ ਸੀ, ਕੁਝ ਲੋਕਾਂ ਦੇ ਸਵਾਲ ਸੀ ਜਿਨ੍ਹਾਂ ਨੂੰ ਐਡਰੈਸ ਨਹੀਂ ਕੀਤਾ। ਹੁਣ ਜੇ ਅਸੀਂ ਪਿਛਲੀ ਸਰਕਾਰ ਦੀਆਂ ਕਮੀਆਂ ਤੇ ਗੱਲ ਕਰੀਏ, ਜਿਸ ਕਮੀਆਂ ਵਾਲੇ ਪਾਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ, ਤੁਹਾਡੀ ਨਜ਼ਰ 'ਚੋਂ ਕਿਹੜੇ ਫੈਕਟਰ ਨੇ ਜਿਹੜੇ bjp ਨਹੀਂ ਕਰ ਸਕੀ ਆਪਣੇ ਦਸ ਸਾਲਾਂ ਦੇ ਰਾਜ 'ਚ, ਜਿਹੜੇ ਕੰਮ ਲੋਕ ਚਾਹੁੰਦੇ ਸੀ ਕਿ bjp ਦੀ ਸਰਕਾਰ ਕਰੇ? ਅਗਰ ਤੁਸੀਂ ਦੱਸ ਸਕੋ, ਨਹੀਂ ਤਾਂ ਫਿਰ ਮੈਂ ਵੀ ਉਹਨਾਂ ਤੇ ਚਾਨਣਾ ਪਾਉਣਾ।
ਦੇਖੋ, ਦਸ ਸਾਲਾਂ ਦੇ ਵਿੱਚ ਕੁਝ ਐਦਾਂ ਦੇ ਕੰਮ ਸੀਗੇ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਲੋਕਾਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਹੈ ਕਿ ਇਹ ਸਰਕਾਰ ਸਾਡੀ ਹੈ ਔਰ ਮੈਨੂੰ ਉਹਦਾ ਕੀ ਫਾਇਦਾ ਹੋਇਆ। ਕੋਈ ਵੀ ਇੰਡੀਵਿਜੂਅਲ ਕਿਸੇ ਵੀ ਸਰਕਾਰ ਦੇ ਅੱਛੀ ਗੱਲ ਜਾਂ ਅੱਛੇ ਦਿਨਾਂ ਦੀ ਗੱਲ ਜਦ ਸਰਕਾਰਾਂ ਕਰਦੀ ਹੈ ਤੇ ਉਹ ਆਪਣੇ ਆਪ ਨੂੰ ਦੇਖਦਾ ਕਿ ਮੇਰੇ ਅੱਛੇ ਦਿਨ ਕਿਉਂ ਨਹੀਂ ਆਏ, ਕਿਉਂਕਿ ਬੜਾ ਮੁਸ਼ਕਿਲ ਹੁੰਦਾ ਹੈ ਇੱਕ ਮਜ਼ਦੂਰ ਨੂੰ ਅੱਛੇ ਦਿਨ ਦਾ ਅਹਿਸਾਸ ਕਰਾਉਣਾ, ਇੱਕ ਇੰਡਸਟਰੀਲਿਸਟ ਨੂੰ ਅੱਛੇ ਦਿਨਾਂ ਦਾ ਅਹਿਸਾਸ ਕਰਾਉਣਾ, ਕਿਸਾਨਾਂ ਨੂੰ ਅੱਛੇ ਦਿਨਾਂ ਦਾ ਅਹਿਸਾਸ ਕਰਾਉਣਾ, ਯਾਨੀ ਸਾਰੇ ਵਰਗਾਂ ਦੇ ਵਿੱਚ ਅੱਛੇ ਦਿਨ ਆਏ ਹੋਣ, ਇਹ ਤੇ ਪੋਸੀਬਲ ਹੀ ਨਹੀਂ ਹੈਗਾ। ਲੇਕਿਨ ਲੇਕਿਨ ਜਦ ਤੁਸੀਂ ਗਰੀਬੀ ਦੀ ਗੱਲ ਕਰਦੇ ਹੋ ਔਰ ਗਰੀਬ ਅਸੀਂ ਦੋ ਹਜ਼ਾਰ ਸੰਤਾਲੀ ਤੱਕ ਦਾ ਇੱਕ ਟੀਚਾ ਰੱਖ ਕੇ ਬੈਠੇ ਹੋਏ ਹਾਂ ਕਿ ਭਾਰਤ ਨੇ ਵਿਕਸਿਤ ਭਾਰਤ ਬਣਨਾ ਹੈ, ਉਸ ਦੌਰਾਨ ਜੇ bjp ਦੀ ਤਰਫੋਂ ਹੀ ਅਨਾਉਂਸਮੈਂਟ ਹੁੰਦੀ ਹੈ ਕਿ ਅੱਸੀ ਕਰੋੜ ਲੋਕਾਂ ਨੂੰ ਅਸੀਂ ਫ੍ਰੀ ਅਨਾਜ ਅਗਲੇ ਪੰਜ ਸਾਲਾਂ ਬਾਅਦ ਦਸ ਸਾਲਾਂ ਤੱਕ ਵੀ ਖਿਲਾਉਂਦੇ ਰਵਾਂਗੇ, ਤੇ ਫਿਰ ਸਾਡਾ ਵਿਕਸਿਤ ਦੇਸ਼ ਕਿੱਦਾਂ ਬਣੂ? ਜੇ ਬੇਰੋਜ਼ਗਾਰੀ ਦੇ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਕੇਂਦਰ ਸਰਕਾਰ ਜਾਂ ਸਾਰੇ ਸੂਬਿਆਂ ਦੀ ਸਰਕਾਰ ਇੱਕ ਚੁੱਪੀ ਧਾਰ ਲੈਂਦੀ ਹੈ ਔਰ ਉਸ ਇਸ਼ੂ ਨੂੰ ਐਡਰੈਸ ਕਰਨ ਦੀ ਵੀ ਕੋਸ਼ਿਸ਼ ਨਹੀਂ ਕਰਦੀ, ਤੇ ਫਿਰ ਅਸੀਂ ਵਿਕਸਿਤ ਦੇਸ਼ ਕਿੱਦਾਂ ਬਣ ਜਾਵਾਂਗੇ? ਪਰ ਹਜੇ ਵੀ ਭਾਰਤ ਦੇ ਵਿੱਚ ਬਹੁਤ ਸਾਰੀ ਇੱਦਾਂ ਦੀ ਗੱਲਾਂ ਕਰਨ ਜੋਗੀ ਬਾਕੀ ਹੈਗੀ ਹੈ, ਜਿਹਦੇ ਰਾਹੀਂ ਜਾਂ ਜਿਹਨੂੰ ਪੂਰਾ ਕਰਨ ਤੋਂ ਬਾਅਦ ਹੀ ਅਸੀਂ ਵਿਕਸਿਤ ਭਾਰਤ ਦਾ ਇੱਕ ਸੁਪਨਾ ਵੀ ਵੇਖ ਸਕਦੇ ਹਾਂ। ਪਰ ਚਲੋ, ਹੁਣ ਸੁਪਨਾ ਤੇ ਦੇਖ ਦਿੱਤਾ, ਹੁਣ ਉਸ ਸੁਪਨੇ ਨੂੰ ਪੂਰਾ ਕਿੱਦਾਂ ਕਰਨਾ? ਬਾਕੀ ਰਹੀ ਗੱਲ ਕਿ ਜਦ ਸਰਕਾਰਾਂ ਚੇਂਜ ਹੁੰਦੀਆਂ ਨਾ, ਡਿਵੈਲਪਮੈਂਟ ਹੋਏ, ਚੇਂਜ ਹੋਏ, ਇਹ ਇੱਕ ਕੰਟੀਨਿਊਡ ਪ੍ਰੋਸੈਸ ਹੁੰਦਾ ਹੈ। ਭਾਵੇਂ ਸਰਕਾਰਾਂ ਉਹਨਾਂ ਡਿਵੈਲਪਮੈਂਟ ਦੇ ਕ੍ਰੈਡਿਟ ਲੈਂਦੀ ਹੁੰਦੀ ਹੈ, ਪਰ ਤੁਸੀਂ ਇਹ ਦੇਖੋ ਕਿ ਅੱਜ ਸਾਨੂੰ ਜਿੰਨੇ ਕੁ ਸਾਲ ਉੱਨੀ ਸੌ ਸੰਤਾਲੀ ਤੋਂ ਬਾਅਦ ਤਦ ਭਾਰਤ ਕਿੱਥੇ ਸੀਗਾ ਤੇ ਅੱਜ ਭਾਰਤ ਕਿੱਥੇ ਹੈ, ਇਹਦੇ ਵਿੱਚ ਸਿਰਫ ਇੱਕ ਪਾਰਟੀ ਦਾ ਹੀ ਕੰਟਰੀਬਿਊਸ਼ਨ ਹੈ ਤੁਸੀਂ ਨਹੀਂ ਕਹਿ ਸਕਦੇ। ਇਹਦੇ ਵਿੱਚ ਸਾਰੀ ਵੱਖ-ਵੱਖ ਸਰਕਾਰਾਂ ਸੀਗੀ, ਉਹਨਾਂ ਦੀ ਆਪਣੀ ਆਪਣੀ ਕੰਟਰੀਬਿਊਸ਼ਨ ਸੀਗੀ, ਤੇ ਅੱਜ ਜਿੱਥੇ ਖੜੇ ਆ ਉਸ ਤੋਂ ਬਾਅਦ ਸਰਕਾਰ ਜਿਹਦੀ ਵੀ ਹੈ, ਅਸੀਂ ਪੰਜ ਸਾਲ ਦਸ ਸਾਲ ਬਾਅਦ ਇਸ ਤੋਂ ਉੱਤੇ ਹੀ ਖੜੇ ਹੋਣਾ ਹੈ। ਕੋਈ ਵੀ ਸਰਕਾਰ ਇਹ ਹਿੰਮਤ ਨਹੀਂ ਕਰ ਸਕਦੀ ਕਿ ਇਹਨਾਂ ਚੀਜ਼ਾਂ ਨੂੰ ਖਤਮ ਕਰ ਦੇ। ਇਹਨਾਂ ਲੋਕਾਂ ਇਹਨਾਂ ਗੱਲਾਂ ਨੂੰ ਵੀ ਲੋਕਾਂ ਨੇ ਕੋਈ ਸਹੀ ਤਰੀਕੇ ਨਾਲ ਨਹੀਂ ਲਿਆ ਕਿ ਵੀ ਇਹ ਹੋ ਹੀ ਨਹੀਂ ਸਕਦਾ, ਲੋਕ ਇਹ ਸਮਝਦੇ ਨੇ। ਹੁਣ ਇਹ ਸਾਰੀ ਗੱਲਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਇਲੈਕਸ਼ਨਾਂ ਦੇ ਵਿੱਚ ਕਿਹਦਾ ਕੀ ਨੈਰੇਟਿਵ ਸੈੱਟ ਹੁੰਦਾ ਹੈ ਔਰ ਉਸ ਨੈਰੇਟਿਵ ਦੇ ਉੱਤੇ ਲੋਕੀ ਕਿੱਦਾਂ ਰਿਸਪੌਂਸ ਕਰਦੇ ਨੇ, ਔਰ ਖਾਸ ਕਰਕੇ ਦੋ ਵਾਰ ਲਗਾਤਾਰ ਸਰਕਾਰ ਬਣਾਉਣ ਤੋਂ ਬਾਅਦ ਤੀਜੀ ਵਾਰ ਲੋਕਾਂ ਤੋਂ ਮੈਂਡੇਟ ਲੈਣਾ ਬਹੁਤ ਔਖਾ ਹੁੰਦਾ, ਔਰ ਉਸ ਔਖੇ ਕੰਮ ਨੂੰ ਜੇ ਮੋਦੀ ਜੀ ਕਰ ਜਾਂਦੇ ਨੇ ਤੇ ਫਿਰ ਤੀਜੀ ਵਾਰ ਤੋਂ ਬਾਅਦ ਹੋਰ ਵੀ ਜ਼ਿਆਦਾ ਦਿੱਕਤਾਂ ਆ ਸਕਦੀ ਹੈ ਜੇ ਤੁਸੀਂ ਮੈਂਡੇਟ ਵਾਸਤੇ ਜਾਓਗੇ।
ਬਿਲਕੁਲ ਠੀਕ ਹੈ। ਮੈਨੂੰ ਇਹ ਵੀ ਲੱਗਦਾ ਹੈ ਭਾਸਕਰ ਸਾਹਿਬ ਕਿ ਪਿਛਲੀਆਂ ਜਦੋਂ ਲੋਕ ਸਭਾ ਚੋਣਾਂ ਸੀ ਉਦੋਂ ਪੁਲਵਾਮਾ ਦਾ ਮਸਲਾ ਬਹੁਤ ਵੱਡਾ ਸੀ। ਉਦੋਂ ਪੁਲਵਾਮਾ ਦੇ ਮਸਲੇ ਤੇ ਬਦਲਾ ਜਿਹੜਾ ਸਾਡਾ ਭਾਰਤੀ ਫੌਜ ਨੇ ਲਿਆ ਸੀ, ਉਹਦੇ ਵਿੱਚ ਸਰਕਾਰ ਦੀ ਭੂਮਿਕਾ ਵੀ ਵਿਖਾਈ ਗਈ ਕਿ ਸਰਕਾਰ ਵੱਡੇ ਫੈਸਲੇ ਲੈਣ ਵਾਲੀ ਹੈ ਤੇ ਦੇਸ਼ ਭਗਤੀ ਦੀ ਭਾਵਨਾ ਦਾ ਜਜ਼ਬਾ ਬਹੁਤ ਵੱਡਾ ਸੀ ਤੇ ਪੂਰੇ ਮੁਲਕ 'ਚ ਲੋਕ ਦੇਸ਼ ਭਗਤੀ ਦੀ ਭਾਵਨਾ ਕਰਕੇ ਵੀ ਉਸ ਵੇਲੇ ਦੀ ਸਰਕਾਰ ਵੱਲ ਤੁਰੇ। ਦੋ ਹਜ਼ਾਰ ਚੌਦਾਂ 'ਚ ਅੱਛੇ ਦਿਨਾਂ ਦਾ ਸੁਪਨਾ ਸੀ ਜਿਹੜੇ ਸਾਰਿਆਂ ਦੇ ਤਾਂ ਨਹੀਂ ਆਏ।
ਔਰ ਇਸ ਵਾਰ, ਪਿਛਲੀ ਵਾਰ ਅਗਰ ਇਹ ਸੁਨੇਹਾ ਸੀ ਕਿ ਇਸ ਸਰਕਾਰ ਨੇ ਫੌਜ ਨੂੰ ਤਕੜਾ ਕੀਤਾ, ਫੈਸਲੇ ਲੈਣ ਦੀ ਖੁੱਲ੍ਹ ਦਿੱਤੀ ਹੈ ਤੇ ਲੋਕਾਂ ਨੇ ਸਮਰਥਨ ਕੀਤਾ, ਪਰ ਇਸ ਵਾਰ ਅਗਨੀਵੀਰ ਦੀ ਯੋਜਨਾ ਅਗਨੀਵੀਰ ਦੀ ਯੋਜਨਾ ਭਾਵੇਂ ਇਹਦੇ ਕੁਝ ਲਾਭ ਵਾਲੇ ਪਹਿਲੂ ਵੀ ਨੇ ਅਗਨੀਵੀਰ ਯੋਜਨਾ ਦੇ, ਪਰ ਮੁਲਕ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਗਨੀਵੀਰ ਯੋਜਨਾ ਦਾ ਵਿਰੋਧ ਵੀ ਹੋਇਆ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇਹਨਾਂ ਚੋਣਾਂ 'ਚ ਅਗਨੀਵੀਰ ਯੋਜਨਾ ਤੇ ਕਿਸੇ ਤਰ੍ਹਾਂ ਦੀ ਡਿਬੇਟ ਨਹੀਂ ਕੀਤੀ, ਜਦ ਕਿ ਪੁਲਵਾਮਾ ਦੇ ਸ਼ਹੀਦਾਂ ਦੀ ਔਰ ਫੌਜ ਦੀ ਕੁਰਬਾਨੀ ਦੀ ਗੱਲ ਉਹ ਲਗਾਤਾਰ ਕਰਦੇ ਰਹੇ ਨੇ। ਜਿਹੜੀ ਅਗਨੀਵੀਰ ਯੋਜਨਾ ਹੈ, ਕੀ ਅਗਨੀਵੀਰ ਯੋਜਨਾ ਦੀ ਨਾਰਾਜ਼ਗੀ ਦਾ ਵੀ ਇਸ ਵਾਰ ਨੁਕਸਾਨ ਹੋ ਸਕਦਾ ਹੈ ਸਰਕਾਰ ਨੂੰ, ਜੇ ਪਿਛਲੀ ਵਾਰੀ ਫਾਇਦਾ ਹੋਇਆ ਪੁਲਵਾਮਾ ਦਾ?
ਦੇਖੋ, ਅਗਨੀਵੀਰ ਇੱਕ ਬਹੁਤ ਵੱਡਾ ਮੁੱਦਾ ਹੈ ਔਰ ਖਾਸ ਕਰਕੇ ਪੰਜਾਬ, ਹਰਿਆਣਾ, ਹਿਮਾਚਲ ਐਦਾਂ ਦੇ ਸੂਬੇ ਹੈਗੇ ਨੇ ਜਿਹਦੇ ਵਿੱਚ ਮੈਕਸਿਮਮ ਘਰਾਂ ਦੇ ਵਿੱਚੋਂ ਲੋਕ ਫੌਜ ਦੇ ਵਿੱਚ ਗਏ ਹੋਏ ਸੀਗੇ। ਹੁਣ ਉਹ ਫੌਜ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣਾ ਤੇ ਜਾਂਦੇ ਨੇ, ਪਰ ਜੇ ਅਗਨੀਵੀਰ ਵਜੋਂ ਬਣ ਕੇ ਜਾਂਦਾ ਹੈ, ਤੁਸੀਂ ਦੇਖੋ ਕਿ ਦੋ ਤਿੰਨ ਕੇਸਿਸ ਦੇ ਵਿੱਚ ਤੇ ਐਦਾਂ ਦੀ ਵੀ ਕੰਟਰੋਵਰਸੀ ਹੋਈ ਜਦ ਕਿਸੇ ਅਗਨੀਵੀਰ ਦੀ ਡੈਥ ਹੋਣ ਤੋਂ ਬਾਅਦ ਉਹਨੂੰ ਸ਼ਹੀਦ ਤੱਕ ਦਾ ਵੀ ਦਰਜਾ ਦੇਣ ਦੇ ਉੱਤੇ ਸਰਕਾਰ ਨੇ ਚੁੱਪੀ ਧਾਰ ਲਿੱਤੀ ਸੀਗੀ ਔਰ ਪੰਜਾਬ ਸਰਕਾਰ ਨੇ ਆਪਣੇ ਆਪਣੇ ਖਾਤੇ ਤੋਂ ਇੱਕ ਕੰਪਨਸੇਸ਼ਨ ਵੀ ਦਿੱਤਾ ਤੇ ਸ਼ਹੀਦ ਦਾ ਦਰਜਾ ਵੀ ਦਿੱਤਾ। ਔਰ ਅਗਨੀਵੀਰ ਨੂੰ ਇੱਕ ਚੁਣਾਵੀ ਮੁੱਦਾ ਬਣਾ ਕੇ ਰਾਹੁਲ ਗਾਂਧੀ ਉਹਨਾਂ ਜਾਂ congress ਨੇ ਇਹ ਗੱਲ ਸਾਬਿਤ ਕਰਤੀ। ਔਰ ਸਾਬਿਤ ਤੇ ਇਹ ਗੱਲ ਉੱਥੋਂ ਵੀ ਹੁੰਦੀ ਹੈ ਜਦ ਰਾਜਨਾਥ ਸਿੰਘ, ਜਿਹੜੇ ਸਾਡੇ ਦੇਸ਼ ਦੇ ਰੱਖਿਆ ਮੰਤਰੀ ਹੈ, ਉਹ ਵੀ ਇੱਕ ਭਾਸ਼ਣ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਜੇ ਸਾਡੀ ਸਰਕਾਰ ਦੁਬਾਰਾ ਆਈ ਤੇ ਅਸੀਂ ਅਗਨੀਵੀਰ ਸਕੀਮ ਨੂੰ ਰਿਵਿਊ ਕਰਾਂਗੇ। ਪਰ ਰਾਹੁਲ ਗਾਂਧੀ ਕਹਿੰਦੇ ਅਗਨੀਵੀਰ ਸਕੀਮ ਨੂੰ ਸਕ੍ਰੈਪ ਕਰਨਗੇ। ਰਿਵਿਊ ਔਰ ਸਕ੍ਰੈਪ ਦੇ ਵਿੱਚ ਕਿੰਨਾ ਕੁ ਫਰਕ ਹੈਗਾ? ਪਰ ਇਹ ਮੁੱਦਾ ਇਲੈਕਸ਼ਨ ਦਾ ਮੁੱਦਾ ਤੇ ਬਣਿਆ ਹੋਇਆ, ਪਰ ਇਸ ਮੁੱਦੇ ਦੇ ਉੱਤੇ ਪਾਰਟੀ ਵਿਰੋਧੀ ਪਾਰਟੀਆਂ ਨੂੰ ਕਿੰਨਾ ਕੁ ਵੱਡਾ ਹੁੰਗਾਰਾ ਮਿਲਦਾ ਹੈ, ਇਹ ਤੇ ਚਾਰ ਤਰੀਕ ਨੂੰ ਪਤਾ ਲੱਗੇਗਾ। ਪਰ ਹਾਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਹ ਵੀ ਇੱਕ ਵੱਡਾ ਮੁੱਦਾ ਉਹਨਾਂ ਸੂਬਿਆਂ ਦੇ ਵਿੱਚੋਂ ਜਿਨ੍ਹਾਂ ਸੂਬਿਆਂ ਦੇ ਵਿੱਚ ਫੌਜ ਦੇ ਵਿੱਚ ਲੋਕੀ ਜਾਂਦੇ ਨੇ। ਹੁਣ ਗੁਜਰਾਤ ਦੀ ਗੱਲ ਕਰਦੇ ਹਾਂ, ਗੁਜਰਾਤ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਫੌਜ ਵਿੱਚ ਗਏ ਨੇ, ਉੱਥੇ ਸਾਰੇ ਬਿਜ਼ਨਸਮੈਨ ਹੈਗੇ ਨੇ। ਲੇਕਿਨ ਉਹਦਾ ਕੰਪੈਰੀਜ਼ਨ ਅਗਰ ਪੰਜਾਬ ਨਾਲ ਕਰੋ ਤੇ ਪੰਜਾਬ ਭਾਵੇਂ ਯੂਪੀ ਵੀ ਕਰੋ, ਉੱਥੇ ਵੀ ਕਾਫੀ ਲੋਕ ਫੌਜ ਵਿੱਚ ਗਏ ਹੋਏ ਨੇ। ਪਰ ਅਗਨੀਵੀਰ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਆਪੋਜੀਸ਼ਨ ਨੇ ਇਸ ਮੁੱਦੇ ਨੂੰ ਉੱਤੇ ਉਠਾਇਆ, ਇਹਦਾ ਨੁਕਸਾਨ ਭਾਜਪਾ ਨੂੰ ਹੋ ਸਕਦਾ।
ਚਲੋ, ਇਹ ਹੁਣ ਵਕਤ ਦੱਸੂਗਾ। ਹੋਰ ਬਹੁਤ ਸਾਰੇ ਮੁੱਦੇ ਨੇ, ਮਹਿੰਗਾਈ ਦਾ ਮੁੱਦਾ ਹੈ, ਪੈਟਰੋਲੀਅਮ ਪਦਾਰਥਾਂ ਦੀਆਂ ਕੀਮਤਾਂ ਨੇ, ਡਾਲਰਾਂ ਦੀਆਂ ਕੀਮਤਾਂ ਨੇ। ਸੋ ਮੈਨੂੰ ਲੱਗਦਾ ਬਹੁਤ ਵੱਡੇ ਚੈਲੰਜ ਇਸ ਸਰਕਾਰ ਕੋਲੇ ਹੈ। ਹੁਣ ਭਾਸਕਰ ਸਾਹਿਬ, ਮੈਂ ਜੇ ਦੂਸਰੀ ਗੱਲ ਕਰਾਂ, ਅਗਰ ਬਹੁਮਤ ਨਹੀਂ ਆਉਂਦਾ, ਅਗਰ ਮੰਨ ਲਓ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਨਹੀਂ ਆਉਂਦਾ, ਤੇ ਗੱਠਜੋੜ 'ਚ ਹੋਰ ਸਾਥੀਆਂ ਦੀ ਲੋੜ ਪੈਂਦੀ ਹੈ, ਤੇ ਕੀ ਨਰਿੰਦਰ ਮੋਦੀ ਗੱਠਜੋੜ ਦੀ ਸਰਕਾਰ ਦੀ ਅਗਵਾਈ ਕਰਨਗੇ ਜਾਂ bjp ਦੇ ਵਿੱਚ ਲੀਡਰਸ਼ਿਪ ਤਬਦੀਲੀ ਦੀ ਗੱਲ ਤੁਰ ਸਕਦੀ ਹੈ, ਕਿਉਂਕਿ ਆਰਐਸਐਸ ਦਾ ਦਖਲ ਵੀ ਰਹਿੰਦਾ ਹੈ? ਉਸ ਤੋਂ ਬਾਅਦ ਫਿਰ ਅਸੀਂ india ਦੀ ਵੀ ਗੱਲ ਕਰਦੇ ਹਾਂ। ਮੈਂ ਪਹਿਲਾਂ bjp ਤੇ ਤੁਹਾਡੀ ਟਿੱਪਣੀ ਚਾਹੁੰਦਾ।
ਸਭ ਤੋਂ ਵੱਡੀ ਗੱਲ ਤੁਸੀਂ bjp ਦੀ ਪੁੱਛੀ ਹੈ ਕਿ ਜੇ ਵਾਕਈ ਐਤਕੀ ਮੋਦੀ ਸਰਕਾਰ ਨੂੰ, ਆਪਾਂ ਮੋਦੀ ਸਰਕਾਰ ਦਾ ਯੂਜ਼ ਕਰ ਰਹੇ ਹਾਂ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬਹੁਮਤ ਨਹੀਂ ਮਿਲਦਾ, ਤੇ ਕੀ ਉਹ ਜੋੜ ਤੋੜ ਦੀ ਸਰਕਾਰ ਬਣਾਉਣਗੇ? ਵੈਸੇ ਤੇ ਕਿਉਂ ਨਹੀਂ ਚਾਹਣਗੇ ਕਿ ਜੋੜ ਤੋੜ ਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਬਣਦੀ ਹੈ ਤੇ ਬਣੇ। ਹੁਣ ਤੇ ਸਵਾਲ ਹੈਗਾ ਕਿ ਇਸ ਮੁੱਦੇ ਦੇ ਉੱਤੇ bjp ਦੇ ਵਿੱਚ ਵੀ ਇੱਕ ਵੱਡਾ ਖਿਲਾਰ ਆ ਸਕਦਾ ਹੈ, ਕਿਉਂਕਿ ਅੱਜ ਦੀ ਡੇਟ ਵਿੱਚ bjp ਸਿਰਫ ਦੋ ਲੀਡਰਾਂ ਦੀ bjp ਦੇ ਤੌਰ ਤੇ ਜਾਣੀ ਜਾਂਦੀ ਹੈ, ਉਹ ਹੈਗੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ। ਔਰ ਉਹਨਾਂ ਦੇ ਖਿਲਾਫਤ ਦੇ ਵਿੱਚ ਜੇ ਆਵਾਜ਼ ਅੰਦਰੋਂ ਹੀ ਉੱਠਣੀ ਸ਼ੁਰੂ ਹੋ ਗਈ ਤੇ ਫਿਰ ਹਾਲਾਤ bjp ਦੇ ਅੰਦਰੋਂ ਹੀ ਸ਼ੁਰੂ ਹੋਣੇ ਬਦਲ ਬਦਲਣ ਵਾਸਤੇ ਹੋਣੇ ਹੋਣ ਦਾ ਤੁਸੀਂ ਮਹਿਸੂਸ ਕਰ ਸਕਦੇ ਹੋ। ਬਾਕੀ ਰਹੀ ਦੂਜੀ ਸਰਕਾਰਾਂ ਦੀ ਗੱਲ, ਦੂਜੀ ਪਾਰਟੀਆਂ ਦੀ ਗੱਲ, ਉਹਦੇ ਵਿੱਚ ਤੇ ਹਜੇ ਪ੍ਰਧਾਨ ਮੰਤਰੀ ਦੀ ਰੇਸ ਦੇ ਕਰੀਬ ਪਹੁੰਚਣ ਤੇ ਜਾਂ ਬਹੁਮਤ ਦੇ ਆંકੜੇ ਦੇ ਕਰੀਬ ਪਹੁੰਚਣ ਪਹੁੰਚਣ ਦੇ ਕਾਬਿਲ ਵੀ ਹੋਈ ਕਦੀ ਇੰਡੀ ਗਠਬੰਧਨ, ਤੇ ਉਹ ਇੱਕ ਬਹੁਤ ਵੱਡਾ ਮਸਲਾ ਹੈ। ਉਹਦੇ ਵਿੱਚ ਪ੍ਰਧਾਨ ਮੰਤਰੀ ਦੇ ਚਿਹਰੇ ਦੀ ਤਲਾਸ਼ ਵਾਸਤੇ ਬਹੁਤ ਤਗੜੀ ਮੁਸ਼ੱਕਤ ਕਰਨੀ ਪੈਣੀ ਹੈ ਔਰ ਉਹਦੇ ਵਿੱਚ ਦਸ ਬਾਰਾਂ ਸੀਟਾਂ ਜਿਹਨੇ ਲਿੱਤੀਆਂ ਹੋਣਗੀਆਂ ਉਹ ਵੀ ਪ੍ਰਧਾਨ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਹੋ ਸਕਦਾ ਹੈ। ਲੇਕਿਨ ਸਭ ਤੋਂ ਵੱਡੀ ਮੋਦੀ ਸਾਹਿਬ ਦੇ ਵਾਸਤੇ ਮੁਸੀਬਤ ਬਹੁਮਤ ਨਾ ਆਉਣ ਦੇ ਟਾਈਮ ਉਹ bjp ਤੋਂ ਹੀ ਖੜੀ ਹੋ ਸਕਦੀ।
ਬਿਲਕੁਲ ਠੀਕ ਹੈ ਜੀ। ਤੇ ਜੇ ਹੁਣ india ਗੱਠਜੋੜ ਦੀ ਗੱਲ ਕਰੀਏ ਸਰ, ਮੰਨ ਲਓ ਅਗਰ bjp ਦੇ ਐਨਡੀਏ ਗੱਠਜੋੜ ਨੂੰ ਬਹੁਮਤ ਨਹੀਂ ਮਿਲਦਾ ਤੇ ਲੋਕ ਫੈਸਲਾ ਦਿੰਦੇ ਨੇ india ਗੱਠਜੋੜ ਦੇ ਹੱਕ 'ਚ, ਤੇ ਫਿਰ india ਗੱਠਜੋੜ, ਪਹਿਲਾਂ ਵੀ ਤਜਰਬਾ ਰਿਹਾ india ਗੱਠਜੋੜ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਵੀ india ਗੱਠਜੋੜ ਦੀ ਸਰਕਾਰ ਨੇ, ਉਸ ਵੇਲੇ ਚਲੋ india ਗੱਠਜੋੜ ਨਹੀਂ ਸੀ, ਯੂਪੀਏ ਦੀ ਸਰਕਾਰ ਸੀ, ਯੂਨਾਈਟਿਡ ਪ੍ਰੋਗਰੈਸਿਵ ਅਲਾਇੰਸ। ਸੋ ਕੀ india ਗੱਠਜੋੜ ਅਜਿਹੇ ਹਾਲਾਤਾਂ ਦੇ ਵਿੱਚ ਕਿਸੇ ਫੈਸਲੇ ਤੇ ਪਹੁੰਚੂਗਾ ਤੇ ਕਿਹੜੇ-ਕਿਹੜੇ ਦਾਅਵੇਦਾਰ ਪ੍ਰਧਾਨ ਮੰਤਰੀ ਦੇ ਚਿਹਰੇ ਦੇ ਹੋ ਸਕਦੇ ਨੇ?
ਦੇਖੋ, ਬੜਾ ਮੁਸ਼ਕਿਲ ਸਵਾਲ ਤੁਸੀਂ ਪੁੱਛ ਲਿਆ ਔਰ ਇਹ ਸਵਾਲ ਤੁਸੀਂ ਇੰਡੀ ਗਠਬੰਧਨ ਦੇ ਲੀਡਰਾਂ ਨੂੰ ਪੁੱਛ ਲਓ ਨਾ, ਉਹ ਥੋੜਾ ਡਰਦੇ ਡਰਦੇ ਕਹਿੰਦੇ ਨੇ। ਹਜੇ ਭਾਵੇਂ ਕੋਈ ਕਹਿ ਰਿਹਾ ਹੋਏ ਕਿ ਵੀ ਨਹੀਂ ਮੈਂ ਚਿਹਰਾ ਨਹੀਂ ਹੈਗਾ, ਕਿਉਂਕਿ ਹਜੇ ਉਹਨਾਂ ਨੂੰ ਉਨੀ ਆਸ ਨਹੀਂ ਹੋਣੀ, ਲੇਕਿਨ ਵਾਕਈ ਚਾਰ ਤਰੀਕ ਤੋਂ ਬਾਅਦ ਇੱਦਾਂ ਦੀ ਸਿਚੁਏਸ਼ਨ ਬਣ ਗਈ ਨਾ, ਔਰ ਦੋ ਤਰੀਕ ਯਾਨੀ ਦੁਪਹਿਰ ਤੱਕ ਦੋ ਤਿੰਨ ਵਜੇ ਤੱਕ ਤਸਵੀਰ ਸਾਫ਼ ਹੋ ਜਾਣੀ ਹੈ, ਔਰ ਇੱਦਾਂ ਦੀ ਸਿਚੁਏਸ਼ਨ ਹੋ ਗਈ ਨਾ ਤੇ ਤੁਹਾਨੂੰ ਬਹੁਤ ਸਾਰੇ ਪ੍ਰਧਾਨ ਮੰਤਰੀ ਦੇ ਦਾਅਵੇਦਾਰਾਂ ਦੇ ਨਾਂ ਆਣੇ ਸ਼ੁਰੂ ਹੋ ਜਾਣਗੇ ਔਰ ਤਿੰਨ ਚਾਰ ਵਜੇ ਤੱਕ ਹੋ ਸਕਦਾ ਹੈ ਇਸ ਮੁੱਦੇ ਦੇ ਉੱਤੇ ਬਿਆਨਬਾਜ਼ੀ ਵੀ ਆਣੀ ਸ਼ੁਰੂ ਹੋ ਜਾਣ। ਔਰ ਜੇ ਜਿਹੜੀ ਗੱਲ ਅਸੀਂ ਕਰਕੇ ਹਟੇ ਹਾਂ ਕਿ bjp ਨੂੰ ਵਾਕਈ ਦੋ ਸੌ ਪੱਚੀ ਸੀਟਾਂ ਆਉਂਦੀਆਂ, ਦੋ ਸੌ ਵੀਹ ਸੀਟਾਂ ਆਉਂਦੀਆਂ ਜਾਂ ਬਹੁਮਤ ਤੋਂ ਵੀ ਐਨਡੀਏ ਘੱਟ ਰਹਿੰਦਾ ਜਿਹੜਾ ਹੁਣ ਦਾ ਐਨਡੀਏ, ਤੇ ਫਿਰ ਉਸ ਐਨਡੀਏ ਦੇ ਵਿੱਚ ਔਰ bjp ਦੇ ਵਿੱਚ ਵੀ ਤੁਸੀਂ ਖਿਲਾਰਾ ਜਾਂ ਇੱਕ ਤਰੀਕੇ ਨਾਲ ਉੱਥੋਂ ਵੀ ਕੁਝ ਮੰਗਾਂ ਉੱਠਣਗੀਆਂ।
ਇੱਥੇ ਵਾਲੇ ਯਾਨੀ ਐਨਡੀਏ ਨੂੰ ਆਪਣੀ ਮੁਸੀਬਤਾਂ ਤੋਂ ਝੇਲਣਾ ਪਏਗਾ ਤੇ india ਬਲਾਕ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਦੇ ਨਾਂ ਤੇ ਸਹਿਮਤੀ ਕਿੱਦਾਂ ਬਣੇ, ਇਹ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਸਵਾਲ ਹੋ ਜਾਏਗਾ। ਔਰ ਇਹ ਲੱਗਦਾ ਹੈ ਕਿ ਵੀ ਜੇ ਕੋਲੀਸ਼ਨ ਦੀ ਸਰਕਾਰ ਆਈ ਔਰ ਅੱਜ india ਗਠਬੰਧਨ ਦੇ ਵਿੱਚ ਜਿਹੜੇ ਪਾਰਟਨਰ ਨੇ, ਜੇ ਉਹਨਾਂ ਨੂੰ ਵੀ ਕਿਤੇ ਮੌਕਾ ਮਿਲਿਆ ਕਿ ਵੀ ਜੇ bjp ਨੂੰ ਬਾਰਾਂ ਤੇਰਾਂ ਬੰਦੇ ਚਾਹੀਦੇ ਹੋਣ ਜਾਂ ਵੀਹ ਚਾਹੀਦੇ ਹੋਣ ਤੇ ਸਾਡੀ ਇੱਕ india ਗਠਬੰਧਨ ਦੇ ਬੰਦੇ ਕੋਲ ਵੀਹ ਹੋਣਗੇ ਤੇ ਉਹ ਵੀ ਉੱਥੇ ਜਾ ਕੇ ਨਾ ਰਲ ਜਾਏ, ਇਸ ਗੱਲ ਦਾ ਵੀ ਖਤਰਾ ਹੈਗਾ।
ਸੋ ਮੈਨੂੰ ਇਹ ਵੀ ਲੱਗਦਾ ਕਿ ਜੇ india ਗੱਠਜੋੜ ਦੇ ਵਿੱਚ ਕਿਤੇ ਬਹੁਮਤ ਜਾਂ ਗੱਠਜੋੜ ਨੂੰ ਬਹੁਮਤ ਦੀ ਗੱਲ ਬਣੀ, ਤੇ ਮੈਨੂੰ ਲੱਗਦਾ ਜਿਵੇਂ ਮਮਤਾ ਬਨਰਜੀ ਉਹਨਾਂ ਨੇ ਇੱਕ ਵਾਰੀ ਮੱਲਿਕਾਰਜੁਨ ਖੜਗੇ ਉਹਨਾਂ ਦਾ ਨਾਮ ਵਧਾਇਆ ਸੀ, ਸੋ india ਗੱਠਜੋੜ 'ਚ ਮੈਨੂੰ ਲੱਗਦਾ ਹੈ ਮੱਲਿਕਾਰਜੁਨ ਖੜਗੇ ਗੈਰ ਵਿਵਾਦਿਤ ਵਿਅਕਤੀ ਨੇ, ਜਿਨ੍ਹਾਂ ਨੇ india ਗੱਠਜੋੜ ਨੂੰ ਪਿਛਲੇ ਕਾਫੀ ਸਮੇਂ ਤੋਂ ਇੱਕ ਤਰੀਕੇ ਨਾਲ ਅਣਐਲਾਨੇ ਤੌਰ ਤੇ ਉਹਨੂੰ ਅਗਵਾਈ ਵੀ ਕੀਤੀ ਹੈ। ਔਰ congress ਕਿਉਂਕਿ india ਗੱਠਜੋੜ 'ਚ ਵੱਡੀ ਪਾਰਟੀ ਪਾਰਟੀ ਸੀ, ਪਰ ਕੀ india ਗੱਠਜੋੜ ਨਤੀਜੇ ਤੋਂ ਬਾਅਦ ਵੀ congress ਵੱਡੀ ਪਾਰਟੀ ਬਣਦੀ ਹੈ ਜਾਂ ਕੋਈ ਹੋਰ ਪਾਰਟੀ ਵੱਡੀ ਬਣ ਕੇ ਉੱਭਰਦੀ ਹੈ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰੂਗਾ। ਪਰ ਮੱਲਿਕਾਰਜੁਨ ਖੜਗੇ ਮੈਨੂੰ ਲੱਗਦਾ india ਗੱਠਜੋੜ ਦੇ ਵਿੱਚ ਪਹਿਲੇ ਨੰਬਰ ਦੀ ਚੁਆਇਸ ਹੋ ਸਕਦੇ ਨੇ, ਉਸ ਤੋਂ ਬਾਅਦ ਫਿਰ ਸੀਟਾਂ ਤੇ ਨਿਰਭਰ ਕਰੇਗਾ। ਔਰ ਜੇ ਮੈਂ ਦੂਜੇ ਪਾਸੇ ਆਵਾਂ ਭਾਸਕਰ ਸਾਹਿਬ, ਅਗਰ ਇਸ ਤਰੀਕੇ ਦਾ ਗੱਠਜੋੜ ਬਣਦਾ ਜਿਹਦੇ 'ਚ ਨਰਿੰਦਰ ਮੋਦੀ ਸਪਸ਼ਟ ਬਹੁਮਤ ਨਹੀਂ ਲੈਂਦੇ ਜਾਂ ਐਨਡੀਏ ਨੂੰ ਬਹੁਮਤ ਨਹੀਂ ਮਿਲਦਾ, ਅਗਰ ਕੋਈ ਐਨਡੀਏ ਨੂੰ ਜੋੜ ਤੋੜ ਨਾਲ ਸਰਕਾਰ ਬਣਾਉਣੀ ਪੈਂਦੀ ਹੈ, ਮੈਨੂੰ ਲੱਗਦਾ ਫਿਰ ਨਰਿੰਦਰ ਮੋਦੀ ਦੀ ਜਗ੍ਹਾ ਆਰਐਸਐਸ ਵੱਲੋਂ ਸਮਰਥਿਤ ਨਿਤਿਨ ਗਟਕਰੀ ਦਾ ਨਾਮ ਵੀ ਅੱਗੇ ਵੱਧ ਸਕਦਾ ਹੈ ਔਰ ਅਦਿੱਤਿਆਨਾਥ ਯੋਗੀ ਦਾ ਨਾਮ ਵੀ ਅੱਗੇ ਵੱਧ ਸਕਦਾ, ਪਰ ਉਹਦੀ ਸੰਭਾਵਨਾ ਮੈਨੂੰ ਘੱਟ ਲੱਗਦੀ ਹੈ, ਕਿਉਂਕਿ ਅਗਰ ਗੈਰ ਨਰਿੰਦਰ ਮੋਦੀ ਦੀ ਗੈਰ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਦੇ ਚਿਹਰੇ ਤੋਂ ਬਿਨਾਂ ਕੋਈ ਐਨਡੀਏ ਦੀ ਸਰਕਾਰ ਦਾ ਯੋਗ ਬਣਦਾ ਤੇ ਫਿਰ ਨਿਤਿਨ ਗਟਕਰੀ ਮੈਨੂੰ ਲੱਗਦਾ ਹੈ ਇੱਕ ਗੈਰ ਵਿਵਾਦਿਤ ਚਿਹਰਾ ਹੋ ਸਕਦੇ ਨੇ, ਜਿਹੜੇ ਇੱਕ ਨਿਰਪੱਖ ਚਿਹਰਾ ਨਜ਼ਰ ਆਉਂਦੇ ਨੇ। ਔਰ ਨਿਤਿਨ ਗਟਕਰੀ ਦੇ ਨਾਮ ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਕਿ india ਗੱਠਜੋੜ ਦੇ ਕੁਝ ਲੋਕ ਵੀ ਨਿਤਿਨ ਗਟਕਰੀ ਨੂੰ ਸਮਰਥਨ ਕਰਦੇ ਨੇ, ਅਗਰ ਅਗਰ india ਗੱਠਜੋੜ ਦਾ ਇਸ ਤਰੀਕੇ ਦਾ ਯੋਗ ਨਹੀਂ ਬਣਦਾ ਕਿ ਉਹ ਪ੍ਰਧਾਨ ਮੰਤਰੀ ਲਈ ਦਾਅਵੇਦਾਰੀ ਪੇਸ਼ ਕਰਨ। ਖੈਰ, ਇਹ ਸੰਭਾਵਨਾਵਾਂ ਦੂਰ ਦੀਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਅਗਰ ਨਰਿੰਦਰ ਮੋਦੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਦਾ ਜਾਂ ਐਨਡੀਏ ਨਰਿੰਦਰ ਮੋਦੀ ਦੀ ਅਗਵਾਈ 'ਚ ਪ੍ਰਧਾਨ ਮੰਤਰੀ ਬਣਾਉਣ ਦੀ ਸਥਿਤੀ 'ਚ ਨਹੀਂ ਆਉਂਦੀ, ਤੇ ਫਿਰ ਨਿਤਿਨ ਗਟਕਰੀ ਜਾਂ ਅਦਿੱਤਿਆਨਾਥ ਯੋਗੀ ਦੇ ਨਾਮ ਉੱਭਰ ਸਕਦੇ ਨੇ, ਜਾਂ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਭਾਸਕਰ ਸਾਹਿਬ, ਅਚਾਨਕ ਉਹ ਵੀ ਦੌੜ ਦੇ ਵਿੱਚ ਆ ਸਕਦੇ ਨੇ, ਕਿਉਂਕਿ ਉਹ ਵੀ ਇੱਕ ਸੌਫਟ ਚਿਹਰਾ ਮੰਨੇ ਜਾਂਦੇ ਨੇ, ਉਹ ਵੀ ਇੱਕ ਸ਼ਾਂਤ ਸੁਭਾਅ ਦੇ ਲੀਡਰ ਮੰਨੇ ਜਾਂਦੇ ਨੇ। ਸੋ ਉਹ ਉਹਨਾਂ ਦਾ ਨਾਮ ਵੀ ਫਿਰ ਉੱਭਰ ਕੇ ਅੱਗੇ ਆ ਸਕਦਾ ਹੈ। ਔਰ ਜੇ ਦੂਜੀਆਂ ਪਾਰਟੀਆਂ 'ਚ ਦੇਖੀਏ ਤੇ ਮੱਲਿਕਾਰਜੁਨ ਖੜਗੇ ਜਾਂ ਫਿਰ ਉਸ ਤੋਂ ਬਾਅਦ ਰਾਹੁਲ ਗਾਂਧੀ ਜਾਂ ਬੀਬੀ ਮਮਤਾ ਬਨਰਜੀ ਦੇ ਨਾਮ ਤੇ ਵੀ ਸਹਿਮਤੀ ਬਣਾਉਣ ਦੀਆਂ ਗੱਲਾਂ ਹੋ ਸਕਦੀਆਂ ਨੇ। ਹੁਣ aam aadmi party ਸੀਟਾਂ ਕਿੰਨੀਆਂ ਜਿੱਤਦੀ ਹੈ, ਇਹਦੇ ਉੱਪਰ ਬਹੁਤ ਕੁਝ ਨਿਰਭਰ ਕਰਦਾ ਹੈ। ਸੋ aam aadmi party ਦਾ ਦਾਅਵਾ ਹਜੇ ਮੈਨੂੰ ਅਰਵਿੰਦ kejariwal ਦਾ ਬਹੁਤ ਪਿੱਛੇ ਲੱਗਦਾ ਹੈ। ਉਂਝ ਵੀ ਅਰਵਿੰਦ kejariwal ਨੂੰ ਅਦਾਲਤ ਤੋਂ ਕਿਸੇ ਤਰ੍ਹਾਂ ਦਾ ਰਿਲੀਫ ਨਹੀਂ ਮਿਲਿਆ। ਸੋ ਕੱਲ ਕੱਲ ਇਲੈਕਸ਼ਨ ਹੋਣ ਤੋਂ ਬਾਅਦ ਅਰਵਿੰਦ kejariwal ਉਹਨਾਂ ਨੂੰ ਫੇਰ ਵੱਡੇ ਘਰ ਜਾਣਾ ਪੈਣਾ। ਸੁਪਰੀਮ ਕੋਰਟ ਤੋਂ ਕੋਈ ਰਾਹਤ ਨਹੀਂ, ਉਹਨਾਂ ਨੇ ਸਰੈਂਡਰ ਕਰਨਾ ਆਪਣਾ ਜਾ ਕੇ। ਸੋ ਉਹਨਾਂ ਦੇ ਪਿੱਛੋਂ ਹੀ ਸਾਰੇ ਜੋੜ ਤੋੜ ਹੋਣਗੇ ਅਗਰ ਉਹਨਾਂ ਜੋੜ ਤੋੜਾਂ ਦੀ ਨੌਬਤ ਆਉਂਦੀ ਹੈ। ਹੁਣ ਮੈਂ ਇੱਥੇ ਭਾਸਕਰ ਸਾਹਿਬ, ਜਦੋਂ ਐਨਡੀਏ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ 'ਚ ਸਰਕਾਰ ਬਣਾਉਂਦਾ ਹੈ, ਜਦੋਂ ਜਾਰਜ ਫਰਨਾਂਡਸ ਐਨਡੀਏ ਦੇ ਚੇਅਰਪਰਸਨ ਸੀ, ਪ੍ਰਕਾਸ਼ ਸਿੰਘ badal ਉਹਨਾਂ ਦੀ ਭੂਮਿਕਾ ਉਦੋਂ ਬਹੁਤ ਵੱਡੀ ਸੀ। ਜਦੋਂ ਇੰਦਰ ਕੁਮਾਰ ਗੁਜਰਾਲ ਦੀ ਵੀ ਸਰਕਾਰ ਬਣਦੀ ਹੈ, ਉਦੋਂ ਵੀ ਪ੍ਰਕਾਸ਼ ਸਿੰਘ badal ਉਹਨਾਂ ਦੀ ਭੂਮਿਕਾ ਬਹੁਤ ਵੱਡੀ ਸੀ। ਹੁਣ ਪੰਜਾਬ ਦੀਆਂ ਤੇਰਾਂ ਸੀਟਾਂ 'ਚ ਅਗਰ ਕੋਈ ਚਮਤਕਾਰ ਹੁੰਦਾ ਹੈ, ਅਗਰ ਦੁਬਾਰਾ ਚਾਬੀ ਪੰਜਾਬ ਦੀ ਕਿਸੇ ਖੇਤਰੀ ਪਾਰਟੀ ਦੇ ਹੱਥ ਆਉਂਦੀ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਹੋ ਗਏ, ਭਾਵੇਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ badal, ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਹੱਥ ਹੋ ਗਏ, ਕਿਉਂਕਿ ਸਿਮਰਨਜੀਤ ਸਿੰਘ ਮਾਨ ਉਹ ਵੀ ਦਾਅਵਾ ਕਰਦੇ ਨੇ, ਅਕਾਲੀ ਦਲ ਵੀ ਦਾਅਵਾ ਕਰਦਾ ਹੈ ਵੱਡੀ ਜਿੱਤ ਦਾ। ਇਹ ਦੋਵੇਂ ਅਸੀਂ ਖੇਤਰੀਆਂ ਪਾਰਟੀਆਂ ਮੰਨ ਸਕਦੇ ਹਾਂ ਪੰਜਾਬ ਦੀਆਂ। ਅਗਰ ਇਹਨਾਂ ਦੇ ਹਿੱਸੇ ਕੋਈ ਇੱਕ ਇੱਕ ਦੋ ਦੋ ਜਾਂ ਕੁਝ ਵੀ ਸੀਟਾਂ ਅਗਰ ਆਉਂਦੀਆਂ ਨੇ ਤੇ ਕੇਂਦਰ 'ਚ ਅਗਰ ਕੋਈ ਇਸ ਤਰੀਕੇ ਦੀ ਸਰਕਾਰ ਦਾ ਜ਼ਿਕਰ ਬਣਦਾ ਹੈ ਜਿਹਦੇ ਵਿੱਚ india ਗੱਠਜੋੜ ਹੋਵੇ ਤੇ congress ਦੀ ਅਗਵਾਈ ਨਾ ਹੋਵੇ, ਜਾਂ ਐਨਡੀਏ ਦੀ ਸਰਕਾਰ ਬਣ ਰਹੀ ਹੋਵੇ ਤੇ ਉਹਦੇ ਵਿੱਚ ਵੀ ਅਗਰ ਨੌਬਤ ਆਉਂਦੀ ਹੈ ਕਿ ਅਕਾਲੀ ਦਲ ਭੂਮਿਕਾ ਅਦਾ ਕਰੇ, ਤੇ ਤੁਹਾਨੂੰ ਲੱਗਦਾ ਹੈ ਕਿ ਸਾਡੀਆਂ ਪੋਲੀਟੀਕਲ ਪਾਰਟੀਆਂ ਨੂੰ ਪੰਜਾਬ ਦੇ ਮੁੱਦਿਆਂ ਤੇ ਸਟੈਂਡ ਲੈ ਸਕਣਗੀਆਂ? ਐਡਾ ਜਿਗਰਾ ਸਾਡੀਆਂ ਪੋਲੀਟੀਕਲ ਪਾਰਟੀਆਂ ਦਾ ਲੱਗਦਾ ਪੰਜਾਬ ਵਾਲੀਆਂ ਦਾ, ਜਾਂ ਸੱਤਾ ਦੀ ਝੋਲੀ ਪੈ ਜਾਣਗੀਆਂ ਦੁਬਾਰਾ ਅਗਰ ਇਹ ਨੌਬਤ ਆਉਂਦੀ ਹੈ?
ਇਹ ਸਵਾਲ ਕਈ ਵਾਰ ਅਕਾਲੀ ਦਲ ਦੇ ਲੀਡਰ ਨੂੰ ਪੁੱਛ ਲੀਡਰਸ਼ਿਪ ਨੂੰ ਪੁੱਛਿਆ ਵੀ ਗਿਆ ਤੇ ਉਹ ਹਜੇ ਫਿਲਹਾਲ ਇਹ ਮੁੱਦੇ ਕਹਿੰਦੇ ਨੇ, ਕਿਉਂਕਿ ਜਿਹੜੇ ਮੁੱਦਿਆਂ ਦੇ ਉੱਤੇ ਉਹਨਾਂ ਨੇ bjp ਦੇ ਨਾਲ ਅਲਾਈਅੰਸ ਤੋੜਿਆ, ਉਹਨਾਂ ਮੁੱਦਿਆਂ ਦੇ ਉੱਤੇ ਅੱਜ ਵੀ ਉਹ ਖੜੇ ਹੋਣ ਦਾ ਦਮ ਭਰਦੇ ਨੇ ਔਰ ਉਹ ਕਹਿੰਦੇ ਨੇ ਕਿ ਬੰਦੀ ਸਿੰਘਾਂ ਦਾ ਮੁੱਦਾ ਹੋਏ, ਕਿਸਾਨਾਂ ਦਾ ਮੁੱਦਾ ਹੋਏ, ਔਰ ਜਦ ਤੱਕ ਪੰਥ ਦੇ ਜਾਂ ਪੰਥਕ ਮੁੱਦਿਆਂ ਦੇ ਉੱਤੇ bjp ਇੰਟਰਵੀਨ ਕਰਨਾ ਨਹੀਂ ਛੱਡਦੀ, ਤਦ ਤੱਕ ਅਸੀਂ ਕਿਸੇ ਵੀ ਤਰੀਕੇ ਨਾਲ ਭਾਜਪਾ ਦੀ ਕਿਸੇ ਵੀ ਸਰਕਾਰ ਨੂੰ ਸਮਰਥਨ ਨਹੀਂ ਦੇ ਸਕਦੇ। ਪਰ ਇੱਥੇ ਉਹ ਚੁੱਪ ਹੋ ਜਾਂਦੇ ਨੇ ਕਿ ਜੇ ਇੰਡੀ ਗਠਬੰਧਨ ਨੂੰ ਲੋੜ ਹੋਈ ਔਰ ਤੁਹਾਡੇ ਕੋਲ ਦੋ ਚਾਰ ਸੀਟਾਂ ਹੋਈਆਂ ਤੇ ਕੀ ਤੁਸੀਂ ਇੰਡੀ ਗਠਬੰਧਨ ਨੂੰ ਵੀ ਸਾਥ ਦੇਣ ਦਾ ਦਮ ਭਰਦੇ ਹੋ? ਤੇ ਇਹਦੇ ਵਿੱਚ ਉਹ modi ਜੀ ਦੇ ਖਿਲਾਫ ਤੋਂ ਬੋਲਦੇ ਨੇ, bjp ਦੇ ਖਿਲਾਫ ਤੋਂ ਬੋਲਦੇ ਨੇ, ਪਰ ਇੰਡੀ ਗਠਬੰਧਨ ਨੂੰ ਇਸ ਤਰੀਕੇ ਦੀ ਸਪੋਰਟ ਤੋਂ ਸਿਰੇ ਤੋਂ ਇਨਕਾਰ ਕਰਦੇ ਨੇ ਕਿ ਫਿਲਹਾਲ ਇਸ ਮੌਕੇ ਦੇ ਉੱਤੇ ਤੇ ਸੋਚਿਆ ਵੀ ਨਹੀਂ ਜਾ ਸਕਦਾ। ਪਰ ਸੋਚਣ ਦੀ ਲੋੜ ਹੀ ਕਿਉਂ ਪਏ?
ਪਹਿਲੀ ਗੱਲ ਤੇ ਇਸ ਸਾਰੇ ਸਮੀਕਰਨ ਦੇ ਵਿੱਚ ਅਕਾਲੀ ਦਲ ਦੀ ਦੋ ਚਾਰ ਸੀਟਾਂ ਆਉਣ ਤਾਂ ਉਹ ਇਸ ਹੈਸੀਅਤ ਨੂੰ ਰੱਖਣ ਦਾ ਦਮ ਭਰਦੇ ਨੇ। ਫਿਰ ਦੂਜੀ ਗੱਲ ਹੈਗੀ ਹੈ ਕਿ ਵੀ ਕਿਹਦੀ ਕਿੰਨੀ ਸੀਟਾਂ ਆਉਂਦੀ ਹੈ ਪੰਜਾਬ ਦੇ ਵਿੱਚ, ਔਰ ਪੰਜਾਬ ਦੀ ਕਿਸੇ ਵੀ ਪਾਰਟੀ ਦੀ ਕਿੰਨੀ ਕੁ ਸੀਟਾਂ ਆਉਣ ਤੋਂ ਬਾਅਦ ਜੇ ਸਪੋਜ਼ aam aadmi ਪਾਰਟੀ ਦੀ ਸੀਟਾਂ ਜ਼ਿਆਦਾ ਆ ਜਾਂਦੀ ਹੈ ਤੇ ਕੀ ਉਹ ਇੰਡੀ ਗਠਬੰਧਨ ਬਣਨ ਤੋਂ ਪਹਿਲੇ ਇਹ ਸ਼ਰਤ ਰੱਖਣਗੇ, ਚੰਡੀਗੜ੍ਹ ਸਾਨੂੰ ਦਿਓ ਜੀ, ਕਿਸਾਨਾਂ ਦੇ ਮੁੱਦੇ ਹੱਲ ਕਰੋ? ਦੇਖੋ, ਸਰਕਾਰਾਂ ਬਣਦੇ ਟਾਈਮ ਨਾ ਉਹ ਤੇ ਭੱਜ ਕੇ ਰਲਣ ਵਾਲੀ ਗੱਲ ਹੁੰਦੀ ਹੈ ਵੀ ਇੱਕ ਵਾਰ ਰਲ ਜਾਓ, ਬਾਅਦ ਚੋਂ ਇਹ ਮੁੱਦੇ ਹੱਲ ਕਰਾਵਾਂਗੇ। ਪਹਿਲੇ ਸ਼ਰਤਾਂ ਰੱਖ ਕੇ ਸਰਕਾਰਾਂ ਬਣਾਉਣ ਦਾ ਮੁੱਦਾ ਅੱਜ ਤੱਕ ਤੇ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਕੀਤਾ, ਔਰ ਤੁਸੀਂ ਉਹਦਾ ਜ਼ਿਕਰ ਵੀ ਕਰ ਚੁੱਕੇ ਹੋ ਕਿ ਇੱਦਾਂ ਦੇ ਕਈ ਮੌਕੇ ਆਏ ਸੀਗੇ ਜਦ ਪ੍ਰਕਾਸ਼ ਸਿੰਘ badal ਜਾਂ ਅਕਾਲੀ ਦਲ ਨੂੰ ਆਪਣੀ ਗੱਲਾਂ ਮਨਵਾਉਣ ਦਾ ਮੌਕਾ ਮਿਲਿਆ ਸੀਗਾ, ਪਰ ਉਹਨਾਂ ਨੇ ਕਦੀ ਵੀ ਉਹਨਾਂ ਗੱਲਾਂ ਦੇ ਉੱਤੇ ਕਿਸੇ ਵੀ ਤਰੀਕੇ ਦਾ ਟਕਰਾਵ ਜਾਂ ਫਿਰ ਉਹਨਾਂ ਮੁੱਦਿਆਂ ਨੂੰ ਸ਼ਰਤਾਂ ਦੇ ਤੌਰ ਤੇ ਕਦੀ ਵੀ ਨਹੀਂ ਰੱਖਿਆ, ਬਲਕਿ ਸ਼ਰਤਾਂ ਤੇ ਕੁਝ ਹੋਰ ਤਰੀਕੇ ਦੀ ਕਰਿਆ ਗਈ ਕੀਤੀਆਂ ਗਈਆਂ।
ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ। ਬਾਕੀ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਆਪਾਂ ਜ਼ਰੂਰ ਉਸ ਅਸਹਿਮਤੀ ਦੇ ਉੱਤੇ ਵੀ ਸਮਰਥਨ ਕਰਕੇ ਉਹਨਾਂ ਦਾ ਵਿਚਾਰ ਅੱਗੇ ਵਧਾ ਸਕਦੇ ਹਾਂ, ਪਰ ਤੁਸੀਂ ਜ਼ਰੂਰ ਆਪਣੀ ਅਸਹਿਮਤੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ।
ਧੰਨਵਾਦ ਜੀ।